ਦੀ ਨਾਲ ਹੀ ਭਗਵੰਤ ਮਾਨ ਦਾ ਬਿਆਨ ਆ ਜਾਂਦਾ। ਸੋ ਇਸ ਕਰਕੇ ਆਏ ਤਾਂ ਇਹ ਜਦੋਂ ਲੋਕਾਂ ਦੀ ਮਤਲਬ ਇੱਥੇ ਇਹਨਾਂ ਨੂੰ ਕੀੜਾ ਚੜ੍ਹਦਾ ਜਾਂ ਲੋਕਾਂ ਦਾ ਵਿਰੋਧ ਹੁੰਦਾ, ਉਦੋਂ ਇਹ ਯੂ ਟਰਨ ਵੀ ਲੈਂਦੇ ਆ, ਪਰ ਉਹ ਨੀਤੀਆਂ ਤੋਂ ਨਹੀਂ ਪਿੱਛੇ ਮੁੜਦੇ ਇਹ। ਉਹ ਇਹ ਤਾਂ ਸਗੋਂ ਉਹਨਾਂ ਗੱਲਾਂ ਤੇ ਮੋਹਰ ਲਾਤੀ। ਪਹਿਲਾਂ ਇਹਨਾਂ ਨੂੰ ਇਹਨਾਂ ਨੂੰ ਹੀ ਕਹਿੰਦੀਆਂ ਸੀ, ਲੋਕ ਤਾਂ ਨਹੀਂ ਕਹਿੰਦੇ, ਇਹਨਾਂ ਦੀਆਂ ਵਿਰੋਧੀ ਪਾਰਟੀਆਂ ਜਿਹੜੀਆਂ, ਵੀ ਇਹ ਭਾਜਪਾ ਦੀ ਬੀ ਟੀਮ ਹੈ। ਇਹ ਤਾਂ ਸਾਬਤ ਕਰਤਾ ਇਹਨੇ, ਆਪਦੇ ਆਪ ਤੇ ਮੋਹਰ ਲਵਾ ਲਈ, ਸੱਚਮੁੱਚ ਭਾਜਪਾ ਦੀ ਬੀ ਟੀਮ ਹੈ। ਗੁਰਮੀਤ ਖੁੱਡੀਆਂ ਜੀ ਖੇਤੀ ਮੰਤਰੀ, ਅੱਜ ਉਹਨਾਂ ਦਾ ਬਿਆਨ ਲੱਗਿਆ ਟ੍ਰਿਬਿਊਨ ਦੇ ਵਿੱਚ, ਉਹ ਵੀ ਗੁਣ ਗਾਉਂਦਾ ਹੁਣ, ਪਹਿਲਾਂ ਗੁਣ ਗਾਉਂਦਾ ਸੀ, ਅੱਜ ਦੇ ਪੰਜਾਬੀ ਟ੍ਰਿਬਿਊਨ 'ਚ ਗੁਣ ਗਾਉਂਦਾ ਵੀ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ, ਇਹ ਅਸੀਂ ਲੋਕਾਂ ਦੇ ਪੱਖ 'ਚ ਖੜਾਂਗੇ, ਲੋਕਾਂ ਦੇ ਵਿਰੁੱਧ ਫੈਸਲਾ ਨਹੀਂ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇੱਕ ਸੋਸ਼ਲ ਮੀਡੀਆ ਤੇ ਲੈਟਰ ਵਾਇਰਲ ਹੁੰਦੀ ਆ, ਜਿਸ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਕਾਰਪੋਰੇਟ ਘਰਾਣਿਆਂ ਨੂੰ ਮਨਜ਼ੂਰੀ ਦੇ ਦਿੱਤੀ ਜਾਂਦੀ ਹੈ ਪੰਜਾਬ ਦੇ ਵਿੱਚ ਨੌ ਸੈਲੋ ਪਲਾਂਟ ਬਣਾਉਣ ਦੇ ਲਈ ਤੇ ਛੱਬੀ ਮੰਡੀਆਂ ਜਿਹੜੀਆਂ ਮਰਜ ਕੀਤੀਆਂ ਜਾਣੀਆਂ ਨੌ ਜ਼ਿਲ੍ਹਿਆਂ ਦੇ ਵਿੱਚ। ਇਹ ਪੰਜਾਬ ਸਰਕਾਰ ਵੱਲੋਂ ਫੈਸਲਾ ਲਿਆ ਜਾਂਦਾ, ਪਰ ਅੱਜ ਕਿਸਾਨਾਂ ਵੱਲੋਂ ਵੱਡੇ ਪੱਧਰ ਤੇ ਵਿਰੋਧ ਹੋਇਆ ਤੇ ਪੰਜਾਬ ਸਰਕਾਰ ਨੇ ਇਹ ਫੈਸਲਾ ਵਾਪਸ ਲਿਆ। ਗੱਲਬਾਤ ਕਰਾਂਗੇ ਆਪਾਂ, ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ। ਬਾਪੂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਕਿਵੇਂ ਠੀਕ ਹੋ ਜੀ?
ਬਿਲਕੁਲ ਚੜ੍ਹਦੀ ਕਲਾ।
ਕਿਵੇਂ ਆ, ਪੰਜਾਬ ਸਰਕਾਰ ਪਹਿਲਾਂ ਫੈਸਲਾ ਲੈ ਲੈਂਦੀ ਹੈ, ਫਿਰ ਵਾਪਸ ਲੈ ਲੈਂਦੀ ਆ, ਇਹ ਕਿਵੇਂ ਦਾ ਦੇਖਦੇ ਹੋ ਤੁਸੀਂ ਇਸ ਨੂੰ?
ਦੇਖੋ ਕੁਲਦੀਪ ਜੀ, ਮੈਨੂੰ ਐਂ ਲੱਗਦਾ ਵੀ ਇਸ ਮੁੱਖ ਮੰਤਰੀ ਦਾ ਨਾਮ ਮੂਹਰੇ, ਮੁੱਖ ਮੰਤਰੀ ਦੇ ਮੂਹਰੇ ਯੂ ਟਰਨ ਮੁੱਖ ਮੰਤਰੀ ਲਾ ਲਾਇਆ ਜਾਵੇ ਤਾਂ ਚੰਗਾ ਹੈ।
ਹੂੰ।
ਤੁਹਾਡੇ ਕੋਲੇ ਤਾਂ ਮੇਰੇ ਨਾਲੋਂ ਵੱਧ ਜਾਣਕਾਰੀ ਹੁੰਦੀ ਹੈ, ਤੁਸੀਂ ਤਾਂ ਡੂੰਘੀਆਂ ਖੰਗਾਲ ਕੇ ਰਿਪੋਰਟਾਂ ਕੱਢ ਕੇ ਲਿਆਉਂਦੇ ਹੁੰਦੇ। ਮੇਰਾ ਖਿਆਲ ਹੈ ਵੀ ਛੇ ਸੱਤ ਤਾਂ ਮੈਂ ਵੀ ਉਂਗਲਾਂ 'ਤੇ ਗਿਣ ਸਕਦਾ ਇਹ ਫੈਸਲਿਆਂ 'ਤੇ ਤੁਰਤ ਯੂ ਟਰਨ ਇਹਨੇ ਲਈ ਹੈ ਜਿਨ੍ਹਾਂ 'ਤੇ।
ਹੂੰ ਹੂੰ
ਅਤੇ ਇਹ ਉਸੇ ਦੀ ਕੜੀ ਅੱਜ ਵੀ ਇਹ ਫੈਸਲੇ ਲੈਂਦਾ ਹੈ, ਬੇਸਮਝੀ ਤੋਂ ਫੈਸਲੇ ਲੈ ਲੈਂਦਾ, ਮੁੜ ਕੇ ਲੋ ਲੋਕਾਂ ਦੇ ਰੋਹ ਮੂਹਰੇ ਝਾ ਖੜ੍ਹਨ ਦਾ ਜੀਰਾ ਹੈ ਨਹੀਂ। ਜਦੋਂ ਲੋਕਾਂ ਦਾ ਰੋਹ ਫੁੱਟਦਾ ਅਤੇ ਲੋਕਾਂ ਦਾ ਝਟਕਾ ਵੱਜਦਾ, ਇੱਕਦਮ ਫਿਰ ਯੂ ਟਰਨ ਲੈਂਦਾ ਹੈ। ਮੈਂ ਤਾਂ ਇਹਨੂੰ ਇਸ ਰੂਪ 'ਚ ਵੇਖਦਾ ਅਤੇ ਨਾਲ ਇਹ ਭਗਵੰਤ ਮਾਨ ਜੀ ਨੂੰ ਇਹ ਨਾਲ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਵੀ ਚਾਹੂੰਗਾ ਮੈਂ ਵੀ ਮਾਨ ਸਾਹਿਬ ਪਹਿਲਾਂ ਹੀ ਸੋਚ ਕੇ ਫੈਸਲੇ ਲੈਣੇ ਚਾਹੀਦੇ ਆ। ਪੰਜਾਬੀ ਦੀ ਕਹਾਵਤ ਆ ਇੱਕ, ਜੇ ਮਗਰਮੱਛ ਨਾਲ ਦੁਸ਼ਮਣੀ ਪਾਲ ਕੇ ਕੋਈ ਆਖੇ ਨਾ ਸਮੁੰਦਰ 'ਚ ਰਹਿਣ ਵਾਲਾ, ਉਹ ਮਗਰਮੱਛ ਨਾਲ ਸਮੁੰਦਰ 'ਚ ਦੁਸ਼ਮਣੀ ਪੁੱਗਦੀ ਨਹੀਂ। ਤੁਸੀਂ ਲੋਕਾਂ ਨਾਲ ਆਪ ਕਹਿੰਦੇ ਹੋ ਵੀ ਲੋਕ ਬਹੁਤ ਇਤਿਹਾਸ ਦੇ ਸਿਰਜਣਹਾਰ ਆ, ਲੋਕ ਵੱਡੇ ਆ, ਲੋਕ ਤਾਂ ਜੇ ਚੜ੍ਹਾਉਣ ਜਾਣਦੇ ਆ, ਲੋਕ ਥੱਲੇ ਲਾਹੁਣ ਵੀ ਜਾਣਦੇ ਆ, ਅਤੇ ਤੁਸੀਂ ਲੋਕਾਂ ਦੇ ਉਲਟ ਫੈਸਲੇ ਲੈਣ ਲੱਗੇ, ਗੱਲਾਂ ਕਿਉਂ ਨਹੀਂ ਸਮਝ ਰੱਖਦੇ? ਠੀਕ ਹੈ, ਸੱਤਾ ਦਾ ਨਸ਼ਾ ਜਿਹੜਾ ਹੁੰਦਾ ਨਾ ਕੁਲਦੀਪ, ਇਹ ਸਭ ਨੂੰ ਹੀ ਤਾਹਾਂ ਚੱਕਦਾ ਹੈ, ਉਹ ਭੁਲਾ ਦਿੰਦਾ ਹੈ। ਅਤੇ ਮੇਰਾ ਖਿਆਲ ਹੈ ਵੀ ਮਾਨ ਸਾਹਿਬ ਨੂੰ ਸੱਤਾ ਦਾ ਨਸ਼ਾ ਜ਼ਿਆਦਾ ਚੱਕੀ ਫਿਰਦਾ, ਧਰਤੀ 'ਤੇ ਪੈਰ ਲੱਗ ਨਹੀਂ ਰਹੇ ਉਹਦੇ, ਕਿਉਂਕਿ ਜਿੱਡੀ ਵੱਡੀ ਪੱਧਰ 'ਤੇ ਲੋਕਾਂ ਨੇ ਉਹਨਾਂ ਨੂੰ ਫਤਵਾ ਦਿੱਤਾ ਹੈ ਅਤੇ ਜਿੰਨੀ ਵੱਡੀ ਪੱਧਰ 'ਤੇ ਮਾਨ ਸਾਹਿਬ ਨੂੰ ਮਤਲਬ ਭਰੋਸਾ ਕਰਿਆ ਸੀ ਲੋਕਾਂ ਨੇ, ਤੇ ਬਾਨਵੇਂ ਸੀਟਾਂ ਦਾ ਰਿਕਾਰਡ ਬਣਾਇਆ ਇੱਕ, ਪਰ ਉਹਨਾਂ ਹੀ ਉਲਟ ਲੋਕਾਂ ਦੇ ਵਿਰੁੱਧ ਲਗਾਤਾਰ ਫੈਸਲੇ ਲੈ ਰਿਹਾ ਤੇ ਉਨਾ ਹੀ ਗ੍ਰਾਫ ਹੈ ਇਹਦਾ ਜਿਹੜਾ ਡਾਊਨ ਹੋ ਜਾ ਰਿਹਾ ਤੇ ਲੋਕਾਂ 'ਚ ਬਹੁਤ ਛੇਤੀ ਦੋ ਸਾਲਾਂ ਦੇ ਵਿੱਚ ਹੀ ਐਂ ਨੰਗਾ ਹੋ ਗਿਆ। ਸੱਥਾਂ ਦੇ ਵਿੱਚ ਇਹਦੀ ਵਿਰੋਧਤਾ ਹੋਣ ਲੱਗ ਗਈ। ਇਹਨਾਂ ਦੇ ਆਪ ਦੇ ਵਰਕਰ ਸਾਨੂੰ ਕਹਿੰਦੇ ਆ ਵੀ ਸਾਨੂੰ ਤਾਂ ਇਹਨੇ ਸੱਥ 'ਚ ਖੜ੍ਹਨ ਜੋਗਰਾ ਨਹੀਂ ਛੱਡਿਆ, ਕਿਉਂਕਿ ਲੋਕਾਂ ਦੇ ਮਤਲਬ ਜਵਾਬ ਹੀ ਨਹੀਂ ਦਿੱਤੇ ਜਾਂਦੇ। ਜਿਹੜੀਆਂ ਗਰੰਟੀਆਂ ਜਿਹੜੀਆਂ ਇਹਨਾਂ ਨੇ ਮਤਲਬ ਲੋਕਾਂ ਨਾਲ ਵਾਅਦੇ ਕੀਤੇ, ਕੰਮ ਅਮਲ ਦੇ ਵਿੱਚ ਤਾਂ ਸਾਰਾ ਇਹਨਾਂ ਦੇ ਉਲਟ ਹੈ। ਉਦੋਂ ਕਹਿੰਦਾ ਸਰ ਮੈਂ ਖੇਤੀ ਨੀਤੀ ਬਣਾਊਂਗਾ, ਖੇਤੀ ਨੂੰ ਉਜਾੜਨ ਆ ਗਿਆ, ਤੇ ਇਸ ਫੈਸਲੇ ਨੇ ਤਾਂ ਇਹਦੀ ਜੜ ਕੱਢਤੀ।
ਇਹ ਕਿਹਾ ਜਾ ਰਿਹਾ ਕਿਸਾਨਾਂ ਵੱਲੋਂ, ਤੁਹਾਡੇ ਵੱਲੋਂ ਵੀ ਅੱਜ ਰੋਸ ਪ੍ਰਦਰਸ਼ਨ ਕੀਤੇ ਗਏ ਆ ਜਿਹੜੇ, ਤਾਂ ਇਹ ਕਿਹਾ ਜਾ ਰਿਹਾ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ ਸੀ ਉਹੀ ਦੁਬਾਰਾ ਕਾਨੂੰਨ ਆ ਜਿਹੜੇ ਥੋਪੇ ਜਾ ਰਹੇ ਸੀ। ਇਹ ਅਸਲ ਦੇ ਵਿੱਚ ਕੀ ਹੈ?
ਬਿਲਕੁਲ ਉਹੀ ਗੱਲ ਹੈ। ਦੇਖੋ, ਜਦੋਂ ਤਿੰਨੇ ਖੇਤੀ ਵਿਰੋਧੀ ਕਾਲੇ ਕਾਨੂੰਨਾਂ ਦੇ ਖਿਲਾਫ ਅੰਦੋਲਨ ਚੱਲਿਆ, ਉਦੋਂ ਇਹ ਵੀ ਵਿੱਚ ਗਏ ਨਾ। ਇਹ ਕਹਿੰਦੇ ਰਹੇ ਆ ਵੀ ਅਸੀਂ ਇਹਨਾਂ ਕਾਨੂੰਨਾਂ ਦੇ ਬਹੁਤ ਵਿਰੋਧੀ ਹਾਂ, ਪਰ ਉਹਨਾਂ ਦੇ ਵਿੱਚ ਜਿਹੜੇ ਪਹਿਲੇ ਦੋ ਕਾਨੂੰਨ ਸੀ ਉਹ ਇਹੀ ਸੀ। ਪਹਿਲਾ ਕਹਿੰਦਾ ਸੀ ਮੰਡੀਆਂ ਖਤਮ ਕਰੋ, ਐਫ ਸੀ ਆਈ ਦਾ ਭੋਗ ਪਾਓ, ਜਨਤਕ ਵੰਡ ਪ੍ਰਣਾਲੀ ਨੂੰ ਛਾਂਗੋ। ਇਸ ਕਰਕੇ ਦੂਜਾ ਵੱਡਾ ਕਾਨੂੰਨ ਸੀ ਜਿਹੜਾ ਵੀ ਜਿਹੜੀ ਸਾਰੀ ਇਜਾਰੇਦਾਰੀ ਹੈ, ਸਟੋਰ ਕਰਨ ਦਾ ਮਾਮਲਾ, ਪ੍ਰੋਸੈਸਿੰਗ ਕਰਨ ਦਾ ਮਾਮਲਾ, ਉਹ ਕਾਰਪੋਰੇਟਾਂ ਨੂੰ ਸੰਭਾਓ, ਉਹ ਕਰਨਗੇ, ਸਰਕਾਰ ਪਾਸੇ ਹੋਵੇ। ਇਹ ਦੋਨੇ ਕੰਮ ਇਹਨੇ ਅੰਸ਼ਕ ਤੌਰ 'ਤੇ ਕਰਤੇ ਸੀ। ਪਹਿਲੀ ਸੱਟੇ ਊਂ ਇਹ ਛੱਬੀ ਮੰਡੀਆਂ ਕਿ ਛੱਬੀ ਮਾਰਕੀਟਾਂ, ਹਜੇ ਭੰਬਲ ਭੂਸਾ ਵੀ ਬਣਿਆ ਹੋਇਆ। ਉਹ ਮੈਨੂੰ ਜਿੰਨੀ ਕੁ ਸਾਨੂੰ ਰਿਪੋਰਟ ਅੱਜ ਮਿਲੀ ਆ ਕੁਝ ਤੁਹਾਡੇ ਵਰਗੇ ਭਰੋਸੇਯੋਗ ਸੂਤਰਾਂ ਤੋਂ, ਵੀ ਇਸ ਫੈਸਲੇ ਦੇ ਨਾਲ ਪੰਜ ਸੌ ਮੰਡੀਆਂ ਪ੍ਰਭਾਵਿਤ ਹੋਣਗੀਆਂ ਸੀ, ਕਿਉਂਕਿ ਉਹਨਾਂ ਦਾ ਘੇਰਾ ਖੇਤਰਫਲ ਜਿਹੜਾ ਹੈਗਾ ਛੱਬੀ ਮਾਰਕੀਟਾਂ ਮਰਜ ਕਰਨੀਆਂ ਸੀ। ਐਂ ਵੀ ਕਰ ਸਕਦੇ ਇਹ ਯੂ ਟਰਨ ਦੇ ਮਾਮਲੇ 'ਚ ਵੀ ਕੇਰਾਂ ਛੱਬੀ ਮੰਡੀਆਂ ਮਾਰਕੀਟਾਂ ਇਹ ਭੰਬਲ ਭੂਸਾ ਪਾ ਦਿਓ, ਜੇ ਕਾਮਯਾਬ ਹੋ ਗਏ ਫਿਰ ਕਹਾਂਗੇ ਵੀ ਛੱਬੀ ਮਾਰਕੀਟਾਂ ਦੇ ਵਿੱਚ ਮੰਡੀਆਂ ਕਿੰਨੀਆਂ ਆਉਂਦੀਆਂ, ਪੰਜ ਸੌ ਮੰਡੀ ਆਉਂਦੀ ਆ ਉਹ, ਜਿੰਨਾ ਇਹਨਾਂ ਨੇ ਮਾਰਕੀਟਾਂ ਦੀ ਗੱਲ ਕੀਤੀ ਹੋਈ ਹੈ, ਪੰਜ ਸੌ ਮੰਡੀ ਛਾਂਗ ਦੇਣੀ ਸੀ। ਪੰਜ ਸੌ ਮੰਡੀਆਂ ਦੇ ਵਿੱਚ ਕਿੰਨੇ ਮਜ਼ਦੂਰ ਕੰਮ ਕਰਦੇ ਆ ਲੇਬਰ ਦਾ, ਉਹਦੇ 'ਚ ਉਹਦੇ ਛਣਾਈ, ਧੁਨਾਈ, ਲੁਹਾਈ, ਭਰਾਈ, ਬੋਰੀਆਂ ਸਿਉਣ ਤੱਕ ਦੀ ਗੱਲ, ਉਹਦੇ 'ਚ ਬਾਰਦਾਨਾ ਆਉਣਾ, ਬਾਰਦਾਨੇ ਵਾਲਿਆਂ ਦਾ ਕੰਮ, ਟਰੱਕਾਂ ਦਾ ਕੰਮ, ਇਸ ਤੋਂ ਬਿਨਾਂ ਟਰੱਕਾਂ ਦੀ ਲੱਦ ਲਦਾਈ, ਢੋ ਢੁਆਈ, ਗਾਹਾਂ ਲੁਹਾਈ ਪੱਲੇਦਾਰਾਂ ਦਾ ਕੰਮ, ਕਿੰਨੇ ਮਾਰਕੀਟ ਕਮੇਟੀ ਦੇ ਮੁਲਾਜ਼ਮ ਆ ਉਹਨਾਂ ਨੂੰ ਕੰਮ ਮਿਲਿਆ ਹੋਇਆ, ਇੱਥੋਂ ਤੱਕ ਕਿ ਆੜ੍ਹਤੀਆਂ ਦਾ ਤੋਰੀ ਫੁਲਕਾ ਇਹਦੇ 'ਤੇ ਚੱਲਦਾ। ਭਾਵੇਂ ਆੜ੍ਹਤੀਆਂ ਨੂੰ ਉਹ ਕੇਰਾਂ ਆਪਦਾ ਵੋਟ ਬੈਂਕ ਵੱਡਾ ਹੋਣ ਕਰਕੇ ਐਂ ਇਹਦੇ ਵਿੱਚ ਗੁੱਝੀ ਰੂਪ 'ਚ ਕਿਹਾ ਹੋਇਆ ਸੀ ਵੀ ਤੁਹਾਡੀ ਆੜ੍ਹਤ ਆੜ੍ਹਤ ਨੂੰ ਖਤਰਾ ਨਹੀਂ ਆਉਣ ਦਿੰਦੇ, ਪਰ ਆਉਂਦੇ ਦਿਨਾਂ 'ਚ ਉਹਨਾਂ ਨੇ ਇਹ ਵੀ ਛਾਂਗ ਦੇਣਾ ਸੀ। ਸੋ ਇਸ ਕਰਕੇ ਇਹ ਵੱਡਾ ਝਟਕਾ ਸੀ, ਅਤੇ ਨਾਲ ਇਹ ਕੁਦਰਤੀ ਤੌਰ 'ਤੇ ਵੀ ਜੇ ਇਹ ਝਟਕੇ 'ਚੋਂ ਕਾਮਯਾਬ ਹੋ ਜਾਂਦੇ, ਫਿਰ ਦੂਜਾ ਝਟਕਾ ਦਾ ਰਾਹ ਪੱਧਰਾ ਕਰਨ ਦੀ ਗੱਲ ਆ, ਫਿਰ ਤਾਂ ਜਾਂਦਾ ਤੇਜ਼ੀ ਦੇ ਨਾਲ ਸੁੱਕਾਂ ਪਾਉਂਦੇ। ਫਿਰ ਇਹ ਲਗਭਗ ਪੰਜ ਹਜ਼ਾਰ ਮੰਡੀਆਂ ਸੁਣਦੇ ਆ, ਬਾਹਲੇ ਅੰਕੜਿਆਂ 'ਚ ਮੈਂ ਤਾਂ ਕਦੇ ਪਿਆ ਨਹੀਂ। ਫਿਰ ਤਾਂ ਇਹ ਜੇ ਪਹਿਲੀ ਸੱਟੇ ਪੰਜ ਸੌ ਛਾਂਗਤੀ, ਫਿਰ ਤਾਂ ਦੂਜੀ ਸੱਟੇ ਇਹਨਾਂ ਨੇ ਉਹ ਮਾਂਜ ਦੇਣਾ ਸੀ ਵੱਡਾ ਹਿੱਸਾ ਮੰਡੀਆਂ ਦਾ। ਅਤੇ ਇਸ ਕਰਕੇ ਜਿੱਦਾਂ ਹੀ ਇਹ ਫੈਸਲਾ ਆਇਆ, ਦੇਖੋ ਇੱਕ ਗੱਲ ਹੋਰ ਕੁਲਦੀਪ, ਵੀ ਇਹ ਫੈਸਲਾ ਕਿੰਨੇ ਗੁੱਝੇ ਰੂਪ 'ਚ ਲਾਗੂ ਕੀਤਾ ਇਹਨਾਂ ਨੇ। ਪੰਦਰਾਂ ਮਾਰਚ ਨੂੰ ਨੋਟੀਫਿਕੇਸ਼ਨ ਹੋਇਆ ਇਹਦਾ। ਅੰਮ੍ਰਿਤਪਾਲ ਕੌਰ ਗਿੱਲ ਹੈ ਜਿਹੜੀ ਇਸ ਵਿਭਾਗ ਦੀ ਆਗੂ ਹੈ, ਨਹੀਂ ਤਾਂ ਐਡੇ ਵੱਡੇ ਫੈਸਲੇ ਹੁੰਦੇ ਆ, ਜਦੋਂ ਚੰਡੀਗੜ੍ਹ ਚੋਂ ਵੱਡੇ ਪ੍ਰੈਸ ਬਿਆਨ ਜਾਰੀ ਹੁੰਦੇ ਆ, ਤੇ ਹੁਣ ਤਾਂ ਰਿਵਾਜ ਹੈ ਭਗਵੰਤ ਮਾਨ ਜੀ ਆਪ ਲਾਈਵ ਹੁੰਦੇ ਆ ਹਰੇਕ ਗੱਲ ਤੇ। ਇਹ ਇੰਨਾ ਗੁੱਝੇ ਰੂਪ ਦੇ ਵਿੱਚ ਫੈਸਲਾ ਲਿਆਂਦਾ ਉਹਨਾਂ ਨੇ ਵੀ ਭਿਣਕ ਨਹੀਂ ਪੈਣ ਦਿੱਤੀ ਮੀਡੀਆ ਨੂੰ। ਇੱਕ ਲਾਲੜੂ ਤੋਂ ਵੀਰ ਪੱਤਰਕਾਰ ਆ ਨਵੇਂ ਜ਼ਮਾਨੇ ਦਾ, ਉਹਨੇ ਚੱਕ ਕੇ ਖਬਰ ਪਾਈ ਹੈ ਪਹਿਲਾਂ। ਜਦੋਂ ਇਹ ਭਿਣਕ ਪਈ ਗਈ ਲੋਕਾਂ ਨੂੰ, ਸਭ ਪੱਤਰਕਾਰਾਂ ਨੇ, ਸਾਰੇ ਤੁਹਾਡੇ ਵਰਗੇ ਜਿਹੜੇ ਲੋਕ ਪੱਖੀ ਮੀਡੀਆ, ਉਹਨਾਂ ਨੇ ਇਹ ਗੱਲਾਂ ਲਿਆ ਕੇ, ਤੇ ਜਦੋਂ ਇਹ ਗੱਲਾਂ ਸਾਹਮਣੇ ਆ ਗਈਆਂ, ਪੰਜਾਬ ਦੀਆਂ ਕੁੱਲ ਲੜਨ ਵਾਲੀਆਂ ਜਥੇਬੰਦੀਆਂ ਨੇ ਪੈਂਤੜਾ ਨਾਲ ਦੀ ਨਾਲ ਲੈ ਲਿਆ ਵੀ ਅੱਠ ਅਪ੍ਰੈਲ ਨੂੰ ਵੱਡਾ ਚੰਡੀਗੜ੍ਹ ਦੇ ਵਿੱਚ ਇਕੱਠ ਕਰਾਂਗੇ। ਪਰ ਅਸੀਂ ਸਾਡੀ ਜਥੇਬੰਦੀ ਨੇ ਪਰਸੋਂ ਇੱਕ ਦਿਨ ਪਹਿਲਾਂ ਹੀ, ਕੁਝ ਘੰਟੇ ਪਹਿਲਾਂ ਹੀ ਹੰਗਾਮੀ ਮੀਟਿੰਗ ਕਰਕੇ ਕੋਰ ਕਮੇਟੀ ਦੇ ਉਹਦੇ ਫੈਸਲਾ ਕੀਤਾ ਵੀ ਇਹਦੇ ਨਾਲ ਨਹੀਂ ਸਰਦਾ, ਚੇਤਾਵਨੀ ਦਿਓ ਇਹਨੂੰ। ਚੇਤਾਵਨੀ ਪੱਤਰ ਦਿੱਤੇ ਅੱਜ ਅਸੀਂ ਇਹਨੂੰ, ਮੰਗ ਪੱਤਰ ਨਹੀਂ ਕਹਿੰਦੇ ਅਸੀਂ, ਵੀ ਸਾਰੇ ਐਮ ਐਲ ਏ ਨੂੰ ਚੇਤਾਵਨੀ ਪੱਤਰ ਦਿਓ ਤੇ ਨਾਲ ਉਹਨਾਂ ਨੂੰ ਚੇਤਾ ਚੇਤਾਵਨੀ ਦੇ ਕੇ ਕਹੋ ਵੀ ਅੱਠ ਤਰੀਕ ਤੋਂ ਬਾਅਦ ਵੀ ਜੇ ਫੈਸਲਾ ਵਾਪਸ ਨਹੀਂ ਲੈਂਦੇ ਫਿਰ ਲੋਕਾਂ ਦੇ ਰੋਹ ਦਾ ਸਾਹਮਣਾ ਕਰਨ ਲਈ ਤਿਆਰ ਹੋ ਜਾਓ, ਵੋਟਾਂ ਮੰਗਣ ਆਉਣਾ ਤੁਸੀਂ। ਸੋ ਇਸ ਕਰਕੇ ਅੱਜ ਸਾਡਾ ਪਹਿਲਾ ਦਿਨ ਸੀ, ਅਸੀਂ ਤਾਂ ਇਹ ਸਾਡਾ ਚਾਰ ਤਰੀਕ ਤੱਕ ਲਗਾਤਾਰ ਚੱਲਣਾ ਸੀ। ਅੱਜ ਦੋ, ਤਿੰਨ, ਚਾਰ ਅੱਡ ਅੱਡ ਜ਼ਿਲ੍ਹੇ ਵੰਡੇ ਹੋਏ ਸੀ। ਅੱਜ ਸਾਡੇ ਸੱਤ ਅੱਠ ਜ਼ਿਲ੍ਹੇ ਜ਼ਿਲ੍ਹਿਆਂ ਦੀ ਵਾਰੀ ਸੀ, ਸੱਤ ਅੱਠ ਜ਼ਿਲ੍ਹੇ ਕੱਲ੍ਹ ਨੂੰ ਲਾਉਣੇ ਸੀ, ਸੱਤ ਅੱਠ ਜ਼ਿਲ੍ਹੇ ਪਰਸੋਂ ਲਾਉਣੇ ਸੀ, ਐਂ ਸਾਰੇ ਪੰਜਾਬ ਨੂੰ ਕਵਰ ਕਰਨਾ ਸੀ। ਪਰਲੇ ਪਹਿਲੀ ਸੱਟੇ ਹੀ ਉਹ ਲੋਕਾਂ ਦੇ ਰੋਹ ਨੂੰ ਝੱਲ ਨਹੀਂ ਸਕੇ ਤੇ ਨਾਲ ਦੀ ਨਾਲ ਹੀ ਜਣੀ ਨੋਟੀਫਿਕੇਸ਼ਨ ਆ ਗਿਆ, ਉਸੇ ਅੰਮ੍ਰਿਤਪਾਲ ਕੌਰ ਗਿੱਲ ਦੇ ਨਾਂ ਤੇ ਨੋਟੀਫਿਕੇਸ਼ਨ ਆ ਗਿਆ ਥੱਲੇ। ਉਦੋਂ ਗਾਹਾਂ ਫੇਰ ਭਗਵੰਤ ਮਾਨ ਜੀ ਆਪ ਲਾਈਵ ਹੁੰਦੇ ਆ। ਉਦੋਂ ਬਾਅਦ ਇਹਨਾਂ ਦਾ ਜਿਹੜਾ ਮਨਜਿੰਦਰ ਕੰਗ ਹੈ ਤੇ ਨਾਲ ਹੀ ਮਤਲਬ ਮੰਡੀਆਂ ਮੰਡੀ ਬੋਰਡ ਦਾ ਚੇਅਰਮੈਨ ਹੈ, ਉਹ ਉਹਨਾਂ ਦਾ ਬਿਆਨ ਆਉਂਦੇ ਨਾਲ ਦੀ ਨਾਲ। ਇਦੋਂ ਗਾਂਹ ਜਾਂਦੇ ਹੋਏ ਐਂ ਵੀ ਕਹਿੰਦੇ ਆ ਫਿਰ ਤਾਂ ਜਿਵੇਂ ਕਹਿੰਦੇ ਹੁੰਦੇ ਆ ਵੀ ਜੇ ਮਤਲਬ ਕੋਠੇ ਤੋਂ ਡਿੱਗੀ ਤਾਂ ਕੰਨ ਵੀ ਬੰਨ੍ਹ ਦਿਓ, ਉਹਦੇ ਵਾਂਗੂ ਕਹਿੰਦੇ ਤੇਰਾਂ ਤੱਕ ਦੇ ਜਿਹੜੇ ਮੰਡੀਆਂ ਦੇ ਵਿੱਚ ਸਮਝੌਤੇ ਕੀਤੇ ਹੋਏ ਸੀ ਨਾ, ਇਹ ਸੋਧਾਂ ਕੀਤੀਆਂ ਹੋਈਆਂ ਸੀ ਇਹ ਮੰਡੀਆਂ ਦੇ ਕਾਨੂੰਨ 'ਚ, A P M C act ਕਹਿੰਦੇ ਆ ਸ਼ਾਇਦ ਇਹਨੂੰ ਅੰਗਰੇਜ਼ੀ ਦੇ ਵਿੱਚ, ਪੰਜਾਬੀ 'ਚ ਆਪਾਂ ਕਹੀਏ ਆਪਾਂ ਕਿਉਂਕਿ ਪੰਜਾਬੀ ਬੋਲਣ ਵਾਲੇ ਆਪਣਾ ਚੈਨਲ ਆ, ਪੰਜਾਬੀ ਸਰੋਤੇ ਆਪਣੇ ਵੱਧ। ਸੋ ਇਹ ਜਿਹੜਾ ਮੰਡੀਆਂ ਦੇ ਕਾਨੂੰਨ 'ਚ ਸਗੋਂ ਤੇਰਾਂ ਤੱਕ ਦੀਆਂ ਸੋਧਾਂ ਕੀਤੀਆਂ ਸੀ, ਕਹਿੰਦੇ ਅਸੀਂ ਉਹ ਵੀ ਰੱਦ ਕਰਤੀਆਂ। ਐਂ ਤਾਂ ਲੋਕਾਂ ਦਾ ਝਟਕਾ ਧੱਫਾ ਵੱਡਾ ਹੈ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਵਧਾਈ ਵੀ ਦੇਣਾ ਚਾਹੂੰਗਾ ਵੀ ਜਿਨ੍ਹਾਂ ਨੇ, ਪਰ ਇਹਦੇ ਬਾਵਜੂਦ ਕਿਤੇ ਵੇਸਲੇ ਨਾ ਹੋ ਜਿਓ, ਨਾਲ ਦੀ ਨਾਲੇ ਚੇਤਾਵਨੀ ਵੀ ਦੇਊਂਗਾ ਵੀ ਇਹਨਾਂ ਲੋਕਾਂ ਦਾ ਬਦਲਦਿਆਂ ਤਾਂ ਨਹੀਂ ਪਤਾ ਲੱਗਦਾ।
ਟੀਕਾ ਲਾ ਕੇ ਦੇਖ ਸਕਦੇ ਫਿਰ
ਟੀਕਾ ਇਹ ਲਾ ਕੇ ਟੀਕਾ ਦੇਖਿਆ ਸੀ ਸੋ ਕਿਉਂਕਿ ਆਪਾਂ ਪਹਿਲਾਂ ਹੁਣ ਤਾਂ ਇਹ ਬਾਹਲੀ ਤਕਨੀਕ ਵੱਧਦੀ, ਡਾਕਟਰਾਂ ਦੇ ਵਿੱਚ, ਸਿਹਤ ਵਿਭਾਗ ਦੇ ਵਿੱਚ ਵੀ ਤਬਦੀਲੀਆਂ ਆ ਗਈਆਂ।
ਜੀ।
ਪਹਿਲੇ ਸਮੇਂ 'ਚ ਸਾਡੇ ਵੇਲੇ ਪੈਨਸਲੀਨ ਦਾ ਟੀਕਾ ਹੁੰਦਾ ਸੀ। ਪੈਨਸਲੀਨ ਦਾ ਟੀਕਾ ਹਰੇਕ ਖੂਨ ਦੇ ਉਹ ਫਿੱਟ ਨਹੀਂ ਆਉਂਦਾ ਸੀ, ਉਹ ਚੱਲ ਜਾਂਦਾ ਸੀ, ਜਿਹਨੂੰ ਪੰਜਾਬੀ 'ਚ ਕਹਿੰਦੇ ਆਪਾਂ ਰਿਐਕਸ਼ਨ ਕਰ ਜਾਂਦਾ ਸੀ। ਉਹ ਡਾਕਟਰ ਥੋੜ੍ਹਾ ਜਿਹਾ ਸੂਈ ਲਾ ਕੇ ਬਹਿੰਦਾ ਸੀ ਮਾਮੂਲੀ ਪਾ ਕੇ ਉਹਦੇ 'ਚ, ਅਤੇ ਜੇ ਉਹ ਰਿਐਕਸ਼ਨ ਕਰ ਜਾਂਦਾ ਉੱਥੇ ਧੱਫੜ ਕਰ ਦਿੰਦਾ ਸੀ। ਉਹ ਕਹਿੰਦੇ ਨਹੀਂ ਵੀ ਤੇਰੇ ਫਿੱਟ ਨਹੀਂ, ਤੇਰਾ ਖੂਨ ਚੈੱਕ ਕਰਕੇ ਫਿਰ ਕਿਤੇ ਲਾਵਾਂਗੇ। ਅਤੇ ਜੇ ਉਹ ਟੀਕਾ ਝੱਲ ਗਏ ਫਿਰ ਉਹ ਭਰ ਕੇ ਠੋਕਦਾ ਸੀ।
ਕਹਿੰਦਾ ਸੀ ਬੱਲੇ ਬੱਲੇ। ਇਹ ਵੀ ਹੁਣ ਉਹਨੇ ਵੇਖਿਆ ਸੀ ਵੀ ਰਿਐਕਸ਼ਨ ਕਿੰਨਾ ਕੁ ਹੁੰਦਾ, ਰਿਐਕਸ਼ਨ ਕਾਫੀ ਕਰਤਾ ਤੇ ਮੁੜ ਕੇ ਉਹ ਬਾਕੀ ਟੀਕਾ ਤਾਂ ਵਾਪਸ ਲੈ ਨਹੀਂ, ਭਰ ਕੇ ਲਾਉਣਾ ਹੀ ਸੀ ਉਹਦੇ ਦਿਨਾਂ 'ਚ, ਟੀਕਾ ਲਾ ਕੇ ਦੇਖਿਆ ਸੀ ਇਹ। ਠੀਕ ਹੈ।
ਪਰ ਜਦੋਂ ਪਹਿਲਾਂ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਜੇਕਰ ਗੱਲ ਇਹ ਕਹਿ ਦਈਏ ਤੁਹਾਡੇ ਵਾਂਗੂ ਪੰਜਾਬੀ ਭਾਸ਼ਾ 'ਚ ਕਿ ਮੋਦੀ ਸਰਕਾਰ ਨੇ ਟੀਕਾ ਲਾਇਆ ਸੀ ਪੈਸਲੀਨ ਦਾ, ਤੇ ਉਦੋਂ ਇਹ ਮਾਨ ਸਰਕਾਰ ਵਿਰੋਧੀ ਧਿਰ ਸੀ ਤੇ ਉਦੋਂ ਬੜਾ ਜ਼ੋਰ ਸ਼ੋਰ ਨਾਲ ਕਹਿੰਦੇ ਸੀ ਕਿ ਜਿਹੜੀ ਮੋਦੀ ਸਰਕਾਰ ਹੈ, ਇਹ ਕਿਸਾਨ ਮਾਰੂ ਸਰਕਾਰ ਹੈ, ਤੇ ਆਪਣੇ ਵੱਲੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਂਦਾ, ਫਿਰ ਪਿੱਛੋਂ ਯੂ ਟਰਨ ਲੈ ਲਿਆ ਜਾਂਦਾ। ਇਹ ਤੇ ਇੱਕ ਪਾਸੇ ਕਹਿੰਦੇ ਕਿ ਅਸੀਂ ਪੰਜਾਬ ਦੇ ਨਾਲ ਖੜ੍ਹੇ ਹਾਂ ਤੇ ਦੂਜੇ ਪਾਸੇ ਬੀਜੇਪੀ ਦਾ ਵਿਰੋਧ ਕਰਦੇ ਆ, ਤੇ ਪਰ ਬੀਜੇਪੀ ਦੀਆਂ ਨੀਤੀਆਂ ਨੇ ਜਿਹੜੀਆਂ ਉਹ ਖੁਦ ਹੀ ਲਾਗੂ ਕਰਦੇ ਆ।
ਦੇਖੋ ਕੁਲਦੀਪ, ਇੱਕ ਪੰਜਾਬੀ ਦੀ ਕਹਾਵਤ ਆ ਆਪਣੀ ਵੀ ਹਾਥੀ ਦੇ ਦੰਦ ਖਾਣ ਦੇ ਹੋਰ ਹੁੰਦੇ ਆ, ਦਿਖਾਉਣ ਵਾਲੇ ਹੋਰ ਹੁੰਦੇ ਆ। ਇਹ ਜਿਹੜਾ ਲੋਕਾਂ ਦਾ ਬਣ ਕੇ ਦਿੰਦੇ ਆ, ਅਸੀਂ ਲੋਕਾਂ ਦੇ ਆ, ਲੋਕਾਂ ਦੇ ਨਾਲ ਆ, ਲੋਕਾਂ ਦੇ ਫੈਸਲਿਆਂ ਦੇ ਜੇ ਕੋਈ ਉਲਟ ਜਾਊਗਾ ਅਸੀਂ ਉਹਦੇ ਉਲਟ ਖੜਾਂਗੇ, ਇਹ ਗੱਲਾਂ ਹੀ ਕਹਿਣ ਨੂੰ। ਤੇ ਖਾਸ ਕਰਕੇ ਇਹਨਾਂ ਦਾ ਸਾਰੀਆਂ ਹੀ ਵੋਟ ਪਾਰਟੀਆਂ ਦਾ ਮੈਂ ਤੁਹਾਡੇ ਮਾਧਿਅਮ ਰਾਹੀਂ ਕਹੂੰਗਾ, ਜਿਹੜੇ ਸੱਤਾ ਦੀ ਭੁੱਖ ਨੂੰ ਹਜੇ ਲਾਲਸਾ ਹੈ, ਉਹਨਾਂ ਦੀ ਲਾਲਸਾ ਮੈਂ ਜਾਂ ਜਿਹੜੀਆਂ ਹੁਣ ਤੱਕ ਸੱਤਾ ਦਾ ਭੋਗ ਆਨੰਦ ਭੋਗ ਚੁੱਕੇ ਆ, ਸਾਰਿਆਂ ਦੀ ਇਹਨਾਂ ਨੀਤੀਆਂ ਦੇ ਨਾਲ ਇੱਕ ਮੱਤ ਹੈ। ਇਹਨਾਂ ਦੀ ਇਹਨਾਂ ਦਾ ਕਿਸੇ ਦਾ ਰੌਲਾ ਨਹੀਂ। ਤੁਸੀਂ ਦੇਖੋ ਜਦੋਂ ਇਹ ਵਿਰੋਧੀ ਧਿਰ 'ਚ ਹੁੰਦੇ ਆ ਉਦੋਂ ਉਹ ਫੈਸਲੇ ਇਹਨਾਂ ਨੂੰ ਐਂ ਦਿਖਦੇ ਆ, ਤੇ ਜਦੋਂ ਆਪ ਸੱਤਾ 'ਚ ਹੋ ਜਾਂਦੇ ਆ, ਇਹਨਾਂ ਦੀ ਉਦਾਹਰਨ ਦੇ ਲਓ, ਉਦੋਂ ਕਿੰਨਾ ਕੇਜਰੀਵਾਲ ਉੱਥੇ ਕਹਿੰਦਾ ਰਿਹਾ, ਦਿੱਲੀ ਅੰਦੋਲਨ ਚੱਲਦਾ ਸੀ ਜਦੋਂ, ਵੀ ਮੈਂ ਤਾਂ ਸਮਰਪਿਤ ਹਾਂ, ਜੋ ਮਰਜ਼ੀ ਮੈਂ ਕਰ ਸਕਦਾ ਉਹ ਕਰੂੰਗਾ, ਇਹ ਵੀ ਕਹਿੰਦੇ ਸੀ। ਇਹ ਤਾਂ ਭਗਵੰਤ ਮਾਨ ਤਾਂ ਕਹਿੰਦੇ ਅਸੀਂ ਤਾਂ ਧਰਨਿਆਂ 'ਚ ਬੈਠਣ ਨੂੰ ਤਿਆਰ ਹਾਂ, ਪਰ ਸਾਨੂੰ ਕਿਸਾਨ ਨਹੀਂ ਬੈਠਣ ਦਿੰਦੇ, ਇੱਥੋਂ ਤੱਕ ਕਹਿੰਦਾ ਸੀ। ਕਿਉਂਕਿ ਇੱਧਰ ਐਸ ਕੇ ਐਮ ਦਾ ਸੱਦਾ ਸੀ ਵੀ ਸਿਆਸੀ ਪਾਰਟੀਆਂ ਦੇ ਆਗੂ ਅਸੀਂ ਨੇੜੇ ਨਹੀਂ ਲੱਗ ਫੜਕਣ ਦੇਣੇ, ਉਦੋਂ ਵਿਰੋਧ ਕਰਦੇ ਰਹੇ ਆ। ਤੇ ਇਹਨਾਂ ਦਾ ਤੁਸੀਂ ਐਂ ਦੇਖੋ, ਉਦੋਂ ਸੱਤਾ 'ਚ ਅਕਾਲੀ ਸੀ, ਅਕਾਲੀਆਂ ਦਾ ਗੱਠਜੋੜ ਸੀ ਭਾਜਪਾ ਨਾਲ, ਤੇ ਉਦੋਂ ਪਹਿਲਾਂ ਜਦੋਂ ਰਿਐਕਸ਼ਨ ਨਹੀਂ ਸੀ ਲੋਕਾਂ ਦਾ, ਤਿੰਨੇ ਬਾਦਲਾਂ ਦੀ ਵੀਡੀਓ ਆਈ ਹੋਈ ਹੈ ਪਹਿਲਾਂ, ਹਰਸਿਮਰਤ ਕੌਰ ਬਾਦਲ, ਵੱਡਾ ਬਾਦਲ, ਛੋਟਾ ਬਾਦਲ, ਉਹ ਉਹ ਗੁਣ ਗਾਉਂਦੇ ਸੀ ਇਹਨਾਂ ਕਾਨੂੰਨਾਂ ਦੇ। ਤੇ ਮੁੜ ਕੇ ਜਦੋਂ ਲੋਕਾਂ ਦਾ ਰੋਹ ਇੰਨਾ ਫੁੱਟ ਖੜਿਆ, ਉਹੀ ਕਾਨੂੰਨ ਮਾੜੇ ਹੋ ਗਏ। ਉਹਨਾਂ ਨੇ ਵੀਡੀਓ ਦੇਤੀ, ਅਸਤੀਫਾ ਵੀ ਦੇਤਾ ਹਰਸਿਮਰਤ ਬੀਬਾ ਜੀ ਨੇ, ਨਾਤਾ ਵੀ ਤੋੜ ਲਿਆ, ਗੱਠਜੋੜ ਚੋਂ ਬਾਹਰ ਆ ਗਏ, ਅੰਦਰ ਖਾਤੇ ਹੁਣ ਵੀ ਗੱਠਜੋੜ ਚੱਲੀ ਜਾਂਦੇ ਆ। ਤੇ ਇਹਨਾਂ ਦੇ ਮਾਮਲੇ 'ਚ ਜੇ ਗੱਲ ਕਰਾਂ, ਹਾਲ ਇਹੀ ਹੈ। ਇਹ ਤਾਂ ਸਗੋਂ ਉਹਨਾਂ ਗੱਲਾਂ ਤੇ ਮੋਹਰ ਲਾਤੀ। ਪਹਿਲਾਂ ਇਹਨਾਂ ਨੂੰ ਇਹਨਾਂ ਨੂੰ ਹੀ ਕਹਿੰਦੀਆਂ ਸੀ, ਲੋਕ ਤਾਂ ਨਹੀਂ ਕਹਿੰਦੇ, ਇਹਨਾਂ ਦੀਆਂ ਵਿਰੋਧੀ ਪਾਰਟੀਆਂ ਜਿਹੜੀਆਂ, ਵੀ ਇਹ ਭਾਜਪਾ ਦੀ ਬੀ ਟੀਮ ਹੈ। ਇਹ ਤਾਂ ਸਾਬਤ ਕਰਤਾ ਇਹਨੇ, ਆਪਦੇ ਆਪ ਤੇ ਮੋਹਰ ਲਵਾ ਲਈ, ਸੱਚਮੁੱਚ ਭਾਜਪਾ ਦੀ ਬੀ ਟੀਮ ਹੈ। ਭਾਜਪਾ ਨੇ ਤਾਂ ਹਜੇ ਲਾਗੂ ਕੀਤੇ ਹੀ ਨਹੀਂ ਸੀ, ਲੋਕਾਂ ਦੇ ਰੋਹ ਨੂੰ ਮਤਲਬ ਵੇਖਦਿਆਂ ਹੋਇਆਂ ਉਹ ਵਾਪਸ ਲੈ ਲਏ ਕਾਨੂੰਨ, ਉਹ ਇੱਕ ਪ੍ਰੋਸੀਜਰ ਚੱਲਿਆ। ਇਹਨੇ ਤਾਂ ਮਾਂ ਦੇ ਪੁੱਤ ਨੇ ਸਿੱਧੇ ਇੰਪਲੀਮੈਂਟ ਕਰਤੇ ਸੀ, ਜਾਣੀ ਸਿੱਧੇ ਲਾਗੂ ਕਰਤੇ ਸੀ, ਭਾਵੇਂ ਅੰਸ਼ਕ ਰੂਪ 'ਚ ਸਹੀ, ਤੇ ਹੁਣ ਉਹ ਯੂ ਟਰਨ ਲੈਣੀ ਪਈ। ਇਸ ਕਰਕੇ ਇਹਨਾਂ ਨੀਤੀਆਂ ਦੇ ਨਾਲ ਅਸਲ ਵਿੱਚ ਇਹ ਸਾਰੇ ਇੱਕ ਮੱਤ ਹੈ, ਜਿਹੜੇ ਮਰਜ਼ੀ ਹੋਣ। ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ, ਜਿਹੜਾ ਇਹ ਵੋਟਾਂ ਵਾਲੇ ਗੇੜ 'ਚ ਆ ਗਿਆ, ਇਹ ਉੱਥੇ ਵਿਰੋਧ ਹੋ ਹੀ ਨਹੀਂ ਸਕਦਾ। ਜਿਵੇਂ ਉਦਾਹਰਨ ਦੇ ਤੌਰ ਤੇ ਗੁਰਮੀਤ ਖੁੱਡੀਆਂ ਜੀ ਖੇਤੀ ਮੰਤਰੀ, ਅੱਜ ਉਹਨਾਂ ਦਾ ਬਿਆਨ ਲੱਗਿਆ ਟ੍ਰਿਬਿਊਨ ਦੇ ਵਿੱਚ, ਉਹ ਵੀ ਗੁਣ ਗਾਉਂਦਾ ਹੁਣ, ਪਹਿਲਾਂ ਗੁਣ ਗਾਉਂਦਾ ਸੀ, ਅੱਜ ਦੇ ਪੰਜਾਬੀ ਟ੍ਰਿਬਿਊਨ 'ਚ ਗੁਣ ਗਾਉਂਦਾ ਵੀ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ, ਇਹ ਅਸੀਂ ਲੋਕਾਂ ਦੇ ਪੱਖ 'ਚ ਖੜਾਂਗੇ, ਲੋਕਾਂ ਦੇ ਵਿਰੁੱਧ ਫੈਸਲਾ ਨਹੀਂ। ਹੁਣ ਮੈਂ ਪੁੱਛਦਾ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਹੁਣ ਲੋਕਾਂ ਦੇ ਵਿਰੁੱਧ ਫੈਸਲਾ ਬਣ ਗਿਆ ਇਹ, ਹਜੇ ਸਾਈ ਸੁੱਕੀ ਨਹੀਂ ਉਹ, ਅੱਜ ਅੱਜ ਖਬਰ ਛਪਦੀ ਹੈ, ਸਾਈ ਤਾਂ ਸੁੱਕੀ ਨਹੀਂ ਇਹ, ਤੇ ਹੁਣ ਕੱਲ੍ਹ ਨੂੰ ਇਹ ਛਪੂ ਵੀ ਇਹ ਬਹੁਤ ਮਾੜੇ ਸੀਗੇ ਜੀ, ਇਹ ਲੋਕਾਂ ਦਾ ਮਾੜਾ ਫੈਸਲਾ ਸੀ, ਇਸ ਕਰਕੇ ਅਸੀਂ ਲੋਕਾਂ ਨਾਲ ਖੜ੍ਹਦੇ ਹੋਏ ਵਾਪਸ ਲੈ ਲਿਆ। ਉਹ ਤਿੰਨ ਖਬਰਾਂ ਵੱਡੀਆਂ ਅੱਜ ਛਪ ਗਈਆਂ। ਪਹਿਲਾਂ ਉਸੇ ਅੰਮ੍ਰਿਤ ਕੌਰ ਗਿੱਲ ਦਾ ਨੋਟੀਫਿਕੇਸ਼ਨ ਆਉਂਦਾ, ਨਾਲ ਦੀ ਨਾਲ ਉਹਨਾਂ ਦੇ ਕੰਗ ਦਾ ਅਤੇ ਨਾਲ ਜਿਹੜਾ ਉਹ ਉਹਨਾਂ ਦਾ ਚੇਅਰਮੈਨ ਹੈ ਇਹ ਮੰਡੀਕਰਨ ਬੋਰਡ ਦਾ, ਉਹਦਾ ਸਾਂਝਾ ਬਿਆਨ ਆ ਜਾਂਦਾ, ਨਾਲ ਦੀ ਨਾਲ ਹੀ ਭਗਵੰਤ ਮਾਨ ਦਾ ਬਿਆਨ ਆ ਜਾਂਦਾ। ਸੋ ਇਸ ਕਰਕੇ ਆਏ ਤਾਂ ਇਹ ਜਦੋਂ ਲੋਕਾਂ ਦੀ ਮਤਲਬ ਇੱਥੇ ਇਹਨਾਂ ਨੂੰ ਕੀੜਾ ਚੜ੍ਹਦਾ ਜਾਂ ਲੋਕਾਂ ਦਾ ਵਿਰੋਧ ਹੁੰਦਾ, ਉਦੋਂ ਇਹ ਯੂ ਟਰਨ ਵੀ ਲੈਂਦੇ ਆ, ਪਰ ਉਹ ਨੀਤੀਆਂ ਤੋਂ ਨਹੀਂ ਪਿੱਛੇ ਮੁੜਦੇ, ਇਹ ਉਹ ਆਪਦੀਆਂ ਆਦਤਾਂ ਨੂੰ ਨਹੀਂ ਪਿੱਛੇ ਜਾਂਦੇ। ਜਿਵੇਂ ਠੂਹੇ ਦੀ ਡੰਗ ਮਾਰਨ ਦੀ ਆਦਤ ਹੁੰਦੀ ਹੈ ਅਤੇ ਕਿਸੇ ਭਲੇ ਮਾਨਸ ਦੀ ਜਾਨਵਰਾਂ ਨੂੰ ਜਾਂ ਕਿਸੇ ਨੂੰ ਜੀਅ ਨੂੰ ਬਚਾਉਣ ਦੀ ਆਦਤ ਹੁੰਦੀ ਆ, ਉਹ ਲੰਮੀ ਹੋਊ ਮੇਰੀ ਗੱਲ, ਉਹ ਕਹਾਵਤਾਂ ਚੱਲੀਆਂ ਹੋਈਆਂ, ਠੂਹੇ ਨੇ ਡੰਗ ਮਾਰਨਾ ਭਾਈ ਭਲੇ ਮਾਨਸ ਨੇ ਉਹਦੀ ਉਹ ਕਰਨੀ ਹੈ। ਇਸ ਕਰਕੇ ਇਹ ਠੂਹੇ ਆ ਲੋਕਾਂ ਦੇ ਡੰਗ ਮਾਰਨ ਲਈ, ਇਹ ਡੰਗ ਮਾਰ ਕੇ ਵਹਿੰਦੇ ਰਹਿੰਦੇ ਆ ਲਗਾਤਾਰ। ਉਦੋਂ ਵੀ ਸਾਡਾ ਬਿਆਨ ਪੜ੍ਹੋ, ਜਦੋਂ ਖੇਤੀ ਵਿਰੋਧੀ ਕਾਲੇ ਕਾਨੂੰਨ ਵਾਪਸ ਹੋਏ ਆ, ਸਾਡੇ ਪ੍ਰਧਾਨ ਜੀ ਦਾ ਬਿਆਨ ਇਹ ਹੁੰਦਾ ਵੀ ਸੱਪ ਯਾਰ ਠੀਕ ਹੈ, ਇਹ ਢੂਈ ਟੁੱਟ ਗਈ ਇਹਦੀ, ਪਰ ਡੰਗ ਮਾਰਨ ਦੀ ਸਮਰੱਥਾ ਨਹੀਂ ਗਈ। ਇਹੀ ਇਹਨਾਂ ਦਾ ਹਾਲ ਹੁੰਦਾ। ਸੋ ਇਸ ਕਰਕੇ ਇਸ ਕਿਸਮ ਦੀ ਇਹਨਾਂ ਦੀ ਫਿਤਰਤ ਸਾਰਿਆਂ ਦੀ ਪਿਛੋਕੜ ਹੈ। ਅਸਲ ਵਿੱਚ ਇਹ ਡਬਲਯੂ ਟੀ ਓ ਦੇ ਵਿੱਚ ਬੱਝੇ ਹੋਏ ਹੈ, ਜਿਹੜੀਆਂ ਵੱਡੀ ਸਾਮਰਾਜੀ ਉਹ ਸੰਸਥਾਵਾਂ ਉਹਨਾਂ ਦੇ ਹੁਕਮਾਂ 'ਤੇ ਚੱਲਦੇ ਆ, ਉਹੀ ਇਹਨਾਂ ਦੀ ਸਰਕਾਰ ਬਣਾਉਂਦੇ ਆ, ਤਾਂ ਕਠਪੁਤਲੀਆਂ ਮੂਹਰੇ ਉਹਨਾਂ ਨਾਲ ਸਾਰਿਆਂ ਦੀ ਸਹਿਮਤੀ ਹੈ।
ਕਿਵੇਂ ਲੱਗਦਾ ਅਕਾਲੀ ਦਲ ਨੇ ਗੱਠਜੋੜ ਆ ਜਿਹੜਾ ਭਾਜਪਾ ਦੇ ਨਾਲ ਉਹ ਤੋੜ ਦਿੱਤਾ? ਕਹਿੰਦੇ ਕਿ ਅਸੀਂ ਇੱਕ ਪੰਜਾਬ ਦੀ ਪਾਰਟੀ ਹੈ, ਖੇਤਰੀ ਪਾਰਟੀ ਹੈ ਤੇ ਅਸੀਂ ਖੇਤਰੀ ਪਾਰਟੀ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਹਾਂ। ਜਿਹੜੀ ਭਾਜਪਾ ਸਰਕਾਰ ਹੈ ਉਹ ਕਿਸਾਨਾਂ ਦੇ ਨਾਲ ਚੰਗਾ ਵਿਵਹਾਰ ਨਹੀਂ ਕਰਦੀ। ਸ਼ੰਭੂ ਬਾਰਡਰ 'ਤੇ ਕਹਿੰਦੇ ਕਿਸਾਨਾਂ ਨੂੰ ਕੁੱਟਿਆ, ਮਾਰਿਆ, ਗੋਲੀਆਂ ਤੱਕ ਚਲਾਈਆਂ, ਅੱਥਰੂ ਗੈਸ ਦੇ ਗੋਲੇ ਸੁੱਟੇ। ਕਹਿੰਦੇ ਕਿ ਅਸੀਂ ਪੰਜਾਬ ਦੇ ਹੱਕ 'ਚ ਖੜ੍ਹੇ ਹਾਂ ਤੇ ਇਕੱਲੇ ਚੋਣਾਂ ਲੜਾਂਗੇ। ਕਹਿੰਦੇ ਪੰਜਾਬ ਦੇ ਲੋਕ ਸਾਡੇ 'ਤੇ ਵਿਸ਼ਵਾਸ ਕਰਦੇ ਨੇ, ਧੋਖਾ ਕੀਤਾ ਆਮ ਆਦਮੀ ਪਾਰਟੀ ਨੇ।
ਦੇਖੋ ਕੁਲਦੀਪ, ਇੱਕ ਇਹਨਾਂ ਦੀਆਂ ਕਹਿਣ ਦੀਆਂ ਗੱਲਾਂ, ਜਦੋਂ ਭਾਜਪਾ ਦੇ ਨਾਲ ਇਹਨਾਂ ਨੇ ਗੱਠਜੋੜ ਕਰਿਆ ਉਦੋਂ ਭਾਜਪਾ ਚੰਗੀ ਸੀ, ਕਿੰਨਾ ਗੱਠਜੋੜ ਚੱਲਿਆ, ਇਹ ਕਹਿੰਦੇ ਸੀ ਸਾਡਾ ਤਾਂ ਧਰਮ ਦਾ ਗੱਠਜੋੜ ਹੈ। ਅਤੇ ਜਿੱਥੋਂ ਤੱਕ ਲੋਕਾਂ 'ਤੇ ਤਸ਼ੱਦਦ ਕਰਨ ਦਾ ਮਾਮਲਾ ਹੈ, ਅਕਾਲੀ ਵੀ ਇਸ ਗੱਲ ਤੋਂ ਪਾਸੇ ਨਹੀਂ, ਅਣਭਿੱਜ ਨਹੀਂ ਰਹਿ ਸਕਦੇ। ਦੋ ਵਾਰੀ ਵੱਡੇ ਅਟੈਕ ਅਕਾਲੀ ਦਲ ਨੇ ਸਾਡੇ 'ਤੇ ਕੀਤੇ ਹੈ। ਇੱਕ ਮਾਈ ਸਰਖਾਨਾ ਕਾਂਡ ਵਾਪਰਿਆ ਦੋ ਹਜ਼ਾਰ ਦੇ ਵਿੱਚ, ਇਕੱਤੀ ਜਨਵਰੀ ਦੋ ਹਜ਼ਾਰ ਨੂੰ ਸਿੱਧੀਆਂ ਗੋਲੀਆਂ ਚਲਾ ਕੇ ਸਾਡੇ ਦੋ ਨੌਜਵਾਨ ਭੁੰਨੇ ਆ, ਗੁਰਮੀਤ ਅਤੇ ਦੇਸ਼ਪਾਲ। ਬਾਦਲ ਦੀ ਸਰਕਾਰ ਨੇ ਛੋਟੇ ਜਿਹੇ ਮਸਲੇ 'ਤੇ, ਇੱਕ ਪਿੰਡਾਂ ਦੇ ਕਿਰਾਏ ਦਾ ਮਾਮਲਾ ਸੀ। ਦੂਜੀ ਵਾਰ ਇੱਕ ਕਿਸਾਨ ਖੁਦਕਸ਼ੀ ਕਰ ਗਿਆ ਸੀਗਾ ਦੋ ਹਜ਼ਾਰ ਇੱਕ ਦੇ ਵਿੱਚ, ਸੰਦੋਹੇ ਦਾ ਮਿੱਠੂ ਸਿੰਘ, ਉਹਨੂੰ ਅਸੀਂ ਇਨਸਾਫ ਦਿਵਾਉਣ ਖਾਤਰ ਸੜਕ 'ਤੇ ਬੈਠੇ, ਸਾਡਾ ਅੰਨ੍ਹਾ ਲਾਠੀ ਚਾਰਜ ਕੀਤਾ ਬਾਦਲ ਦੀ ਸਰਕਾਰ ਨੇ, ਇੱਥੋਂ ਤੱਕ ਜਾਨਵਰਾਂ ਨੂੰ ਵੀ ਕੁੱਟਿਆ।
ਬੰਦਿਆਂ ਦੇ ਤਾਂ ਛੱਡੋ, ਸਾਡੇ ਖਾਣ ਵਾਲੇ ਅਨਾਜ 'ਤੇ ਦਾਰੂ ਪਾਤੀ, ਸਾਡੇ ਗੰਢਿਆਂ 'ਤੇ ਦਾਰੂ ਪਾਤੀ ਅਤੇ ਤਿੰਨ ਸੌ ਸੱਤ ਦੇ ਪਰਚੇ ਸਾਡੀਆਂ ਔਰਤਾਂ 'ਤੇ ਪਾ ਕੇ ਤਿੰਨ ਤਿੰਨ ਮਹੀਨੇ ਅੰਦਰ ਬੈਠੀਆਂ ਰਹੀਆਂ। ਇਹ ਬਾਦਲਾਂ ਦਾ ਵੀ ਇਤਿਹਾਸ ਹੈ। ਜਦੋਂ ਇਹ ਸੱਤਾ 'ਚ ਆਉਂਦੇ ਆ, ਉਦੋਂ ਆਪਦੇ ਸੱਤਾ ਦੇ ਮਾਣ ਦੇ ਵਿੱਚ ਲੋਕਾਂ ਦਾ ਘਾਣ ਕਰਦੇ ਆ, ਅਤੇ ਜਦੋਂ ਸੱਤਾ ਤੋਂ ਬਾਹਰ ਆਉਂਦੇ ਆ, ਲੋਕ ਇਹਨਾਂ ਨੂੰ ਉਦੋਂ ਹੀ ਯਾਦ ਆਉਂਦੇ ਆ। ਅਸਲ ਵਿੱਚ ਅਕਾਲੀ ਦਲ ਦਾ ਇਤਿਹਾਸ ਵੀ ਇਹ ਪਿਆ ਹੈ।
ਜੀ, ਤਾਂ ਕਿਵੇਂ ਲੱਗਦਾ, ਭਾਜਪਾ ਕਹਿੰਦੀ ਅਸੀਂ ਮੈਨੀਫੈਸਟੋ ਬਣਾ ਰਹੇ ਹਾਂ ਕਿਸਾਨਾਂ ਦੇ ਪੱਖ 'ਚ ਤੇ ਚਾਰ ਸੌ ਤੋਂ ਵੱਧ ਸੀਟਾਂ ਇਸ ਵਾਰ ਆਉਣਗੀਆਂ ਭਾਜਪਾ ਨੂੰ ਮੋਦੀ ਸਰਕਾਰ।
ਦੇਖੋ, ਸੁਪਨੇ ਤਾਂ ਸਭ ਲੈਂਦਾ, ਹਰੇਕ ਜਿੱਤਣ ਖਾਤਰ ਹੀ ਆਉਂਦਾ ਨਾ ਮੈਦਾਨ ਦੇ ਵਿੱਚ। ਜਦੋਂ ਦੋ ਮੱਲ ਘੁਲਦੇ ਆ, ਹਰੇਕ ਮੱਲ ਦਾ ਹੀ ਹੁੰਦਾ ਵੀ ਮੈਂ ਉਹਨੂੰ ਢਾਹ ਲੂੰ। ਇਹ ਤਾਂ ਦੱਸੂਗਾ ਆਉਣ ਵਾਲਾ ਸਮਾਂ। ਪਰ ਐਤਕੀ ਜੋ ਭਾਜਪਾ ਨੇ ਸਾਡੇ ਦੇਸ਼ ਦੇ ਲੋਕਾਂ ਨਾਲ ਕੀਤੀ ਹੈ, ਸੰਭਾਵਨਾ ਬਹੁਤ ਘੱਟ ਹੈ। ਠੀਕ ਹੈ, ਹਜੇ ਦੂਜੇ ਵੱਡੇ ਜਿਹੜੇ ਆਪਣੇ ਸੂਬੇ ਹੈਗੇ ਓਨੇ ਚੇਤਨ ਨਹੀਂ ਹੋਏ। ਇਹ ਤਾਂ ਆਉਣ ਵਾਲਾ ਸਮਾਂ ਦੱਸੂ, ਮੈਂ ਪੱਕ ਨਾਲ ਹੀ ਕਹਿ ਸਕਦਾ। ਪਰ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਜਿੰਨਾ ਮਾੜਾ ਮੋਟਾ ਪੰਜਾਬ 'ਚ ਪਹਿਲਾਂ ਵਜੂਦ ਬਚਦਾ ਸੀ, ਪੰਜਾਬ 'ਚ ਤਾਂ ਨਹੀਂ ਇਹਨਾਂ ਦੇ ਪੈਰ ਲੱਗਣ ਦਿੰਦੇ। ਹਰਿਆਣੇ ਦੇ ਵਿੱਚ ਕੀ ਹਾਲ ਹੋ ਗਿਆ? ਇਹਨਾਂ ਦੀ ਆਪਦੀ ਸਰਕਾਰ ਸੀ, ਕਹਿੰਦੇ ਸੀ ਡਬਲ ਇੰਜਨ ਵਾਲੀ ਸਰਕਾਰ ਬਣਾਉਣੇ ਆ। ਡਬਲ ਇੰਜਨ ਵਾਲੇ ਥਾਵਾਂ 'ਤੇ ਇਹਨਾਂ ਦਾ ਬਣੂ ਕੀ? ਆ ਪਿਛਲੇ ਦਿਨਾਂ ਦਾ ਇਤਿਹਾਸ ਪਿਆ। ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਐਸ ਕੇ ਐਮ ਦਾ ਤਾਂ ਸੱਦਾ ਦਿੱਤਾ ਹੋਇਆ ਵੀ ਭਾਈ ਭਾਜਪਾ ਨੂੰ ਡੰਡ ਦਿਓ, ਭਾਜਪਾ ਦਾ ਡਟ ਕੇ ਵਿਰੋਧ ਹੋਊਗਾ ਸਾਰੇ ਮੁਲਕ ਦੇ ਵਿੱਚ, ਇਹਦਾ ਅਸਰ ਪੈਣਾ ਹੀ ਹੈ। ਭਾਜਪਾ ਨੇ ਐਡਾ ਤਿੱਖਾ ਵਿਰੋਧ ਖੱਟਿਆ ਅਤੇ ਲੋਕਾਂ ਦੇ ਖਿਲਾਫ ਐਡੇ ਵੱਡੇ ਫੈਸਲੇ ਲਏ ਹੈ, ਉਹ ਭੁੱਲਦੇ ਤਾਂ ਨਹੀਂ ਲੋਕ। ਲੋਕ ਜਾਣਦੇ ਆ, ਹੁਣ ਚੇਤਨ ਹੈ, ਉਹ ਗੱਲਾਂ ਹੈ ਨਹੀਂ ਵੀ ਲੋਕ ਭੁੱਲ ਗਏ ਹੁਣ। ਸੋ ਇਸ ਕਰਕੇ ਮੈਨੂੰ ਨਹੀਂ ਲੱਗਦਾ। ਠੀਕ ਆ, ਸੁਪਨੇ ਲਈ ਜਾਣ, ਸੁਪਨੇ ਲੈਣਾ ਤਾਂ ਹਰ ਇੱਕ ਕੰਮ ਹੈ, ਇਹ ਸੁਪਨੇ ਲੈ ਰਹੇ ਆ ਅਤੇ ਲੋਕ ਜਾਣਦੇ ਆ ਸਬਕ ਸਿਖਾਉਣਾ। ਦੇਖੋ, ਲੋਕਾਂ ਨੇ ਸਿਖਾਉਣਾ, ਇਹ ਲੋਕਾਂ 'ਤੇ ਹੈ। ਬਾਕੀ ਦੂਜੀ ਗੱਲ ਹੈ ਭਾਈ, ਇਹ ਨਹੀਂ ਪਤਾ ਲੱਗਦਾ, ਵਿੱਚ ਇਹ ਵੀ ਚਰਚਾ ਚੱਲੀ ਜਾਂਦੀ ਹੈ ਵੀ ਉਹ ਜਿਹੜੀਆਂ ਮਸ਼ੀਨਾਂ ਬਟਨ ਦੱਬਣ ਵਾਲੀਆਂ, ਕਹਿੰਦੇ ਕੋਈ ਬਟਨ ਦੱਬਦੇ ਭਾਜਪਾ ਨੂੰ ਪੈਂਦੀ ਹੈ ਵੋਟ। ਇਹੋ ਜਿਹਾ ਕੁਛ ਵੀ ਕਰ ਲੈਂਦੇ ਹੁੰਦੇ ਇਹ।
ਅੱਛਾ ਜੀ।
ਹਾਂਜੀ। ਇਹ
ਤੇ ਫਿਰ ਹਵਾ ਚੱਲੀ, ਫਿਰ ਪੰਜਾਬ ਸਰਕਾਰ, ਪੰਜਾਬ ਦੇ ਵਿੱਚ ਸਰਕਾਰ ਬਣਦੀ ਹੈ ਬਾਨਵੇਂ ਐਮ ਐਲ ਏ ਆਮ ਆਦਮੀ ਪਾਰਟੀ ਦੇ। ਉਦੋਂ ਨਹੀਂ ਇਹ ਈ ਵੀ ਐਮ ਦੇ ਵਿੱਚ ਘਪਲਾ ਹੋਇਆ? ਉਦੋਂ ਬਾਨਵੇਂ ਐਮ ਐਲ ਏ ਜਿਤਾ ਦਿੱਤੇ, ਆਮ ਆਦਮੀ ਪਾਰਟੀ ਦੀ ਸਰਕਾਰ ਆਈ।
ਨਹੀਂ, ਉਦੋਂ ਹੋ ਸਕਦਾ ਇਹਨਾਂ ਦੇ ਹੋਵੇ ਵੀ ਜਦੋਂ ਸਾਡੀ ਬੀ ਟੀਮ ਹੀ ਹੈ। ਚਲੋ, ਇਸ ਗੇੜ 'ਚ ਮੈਂ ਨਹੀਂ ਪੈਂਦਾ, ਉਹ ਠੀਕ ਹੈ ਕਿ ਗੱਲ ਤਾਂ ਇੱਕ ਚਰਚਾ ਹੈ। ਸਾਡਾ ਇਹਦੇ ਨਾਲ ਖਾਸ ਕਰਕੇ ਸਾਡੀ ਜਥੇਬੰਦੀ ਦਾ ਕੋਈ ਲਾਗਾ ਦੇਗਾ ਨਹੀਂ ਇਹਦੇ ਨਾਲ, ਕਿਉਂਕਿ ਅਸੀਂ ਤਾਂ ਜਦੋਂ ਇਸ ਚੋਣ ਪ੍ਰਕਿਰਿਆ 'ਤੇ ਵਿਸ਼ਵਾਸ ਹੀ ਨਹੀਂ ਰੱਖਦੇ, ਕਰੀ ਜਾਣ ਕੱਪੜੇ। ਸਾਡੀ ਟੇਕ ਤਾਂ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਵੀ ਮੈਂ ਇਹੀ ਸੱਦਾ ਦੇਊਂਗਾ, ਸਾਡੀ ਟੇਕ ਤਾਂ ਵੀ ਤੁਸੀਂ ਭਾਈ ਆਪਦਾ ਥਵਾਕ ਕਰੋ, ਆਪਦੇ ਸੰਘਰਸ਼ਾਂ 'ਤੇ ਟੇਕ ਰੱਖੋ। ਹੁਣ ਤੱਕ ਜੋ ਪ੍ਰਾਪਤ ਕੀਤਾ, ਜੋ ਤੁਸੀਂ ਮੰਗਾਂ ਮਸਲੇ ਹੱਲ ਕਰਾਏ ਆ, ਤਾਂ ਸੰਘਰਸ਼ਾਂ ਦੇ ਸਿਰ 'ਤੇ ਕਰਾਇਆ, ਸੰਘਰਸ਼ਾਂ ਨੂੰ ਹੀ ਤਕੜੇ ਕਰਨ 'ਚ ਸਾਡਾ ਤਾਂ ਭਲਾ ਹੋਣਾ ਹੈ।
ਕੁਝ ਲੋਕ ਕਹਿੰਦੇ ਕਿ ਜੋਗਿੰਦਰ ਸਿੰਘ ਉਗਰਾਹਾਂ ਨੇ ਸਟੇਜ ਤੋਂ ਕਹਿੰਦੇ ਨੇ ਕਿ ਮੋਦੀ ਭਜਾਉਣ ਨਾਲ, ਮੋਦੀ ਨੂੰ ਕੁਰਸੀ ਤੋਂ ਲਾਹੁਣ ਨਾਲ ਮਸਲੇ ਹੱਲ ਨਹੀਂ ਹੋਣੇ, ਲੜਾਈ ਮੋਦੀ ਨਾਲ ਨਹੀਂ ਹੈਗੀ। ਕੁਝ ਲੋਕ ਇਹ ਕਹਿ ਦਿੰਦੇ ਆ ਕਿ ਮੋਦੀ ਦਾ ਫੈਨ ਆ ਜੋਗਿੰਦਰ ਸਿੰਘ ਉਗਰਾਹਾਂ। ਕੀ ਹੈ ਇਸ ਦੇ ਵਿੱਚ ਅਸਲ ਸੱਚਾਈ ਕੀ ਹੈ?
ਇਸ ਕਰਕੇ ਮੋਦੀ ਦੇ ਖਿਲਾਫ ਅਸੀਂ ਤੇਰਾਂ ਮਹੀਨੇ ਬੈਠੇ ਰਹੇ, ਇਸ ਕਰਕੇ ਹੁਣ ਚੌਦਾਂ ਦੀ ਚੌਦਾਂ ਦੀ ਮਹਾਂ ਰੈਲੀ ਕਰਕੇ ਆਏ ਹਾਂ।
ਸਾਰੇ ਤੁਹਾਡੇ ਮੀਡੀਆ ਵਾਲਿਆਂ ਦੀਆਂ, ਤੁਸੀਂ ਵੀ ਵਿੱਚ ਸੀਗੇ, ਚੈਨਲਾਂ ਤੇ ਲੈ ਲਓ, ਅੱਸੀ ਪਰਸੈਂਟ ਇਕੱਠ ਇਕੱਲੇ ਉਗਰਾਹਾਂ ਦਾ ਸੀ। ਮੋਦੀ ਦੇ ਖਿਲਾਫ ਅਸੀਂ ਇਸ ਕਰਕੇ ਲੈ ਗਏ, ਉਹਦੇ 'ਚ ਮੋਦੀ ਦੇ ਨੰਬਰ ਬਣਾਉਣੇ ਸੀ। ਇਹ ਤਾਂ ਹੁਣ ਦੱਸ ਦੂਗਾ। ਸਭ ਤੋਂ ਪਹਿਲਾਂ ਕਿਹੜਿਆਂ ਨੇ ਕੀਤਾ? ਇੱਥੇ ਬਠਿੰਡੇ ਦੇ ਵਿੱਚ ਸੁਨੀਲ ਜਾਖੜ ਨੇ ਆਉਣਾ ਸੀ, ਉਹ ਮੋਦੀ ਦਾ ਚੇਲਾ ਹੀ ਸੀਗਾ, ਇਹਨਾਂ ਦਾ ਪੰਜਾਬ ਦਾ ਪ੍ਰਧਾਨ ਸੀ, ਪੈਰ ਨਹੀਂ ਧਰ ਦਿੱਤਾ ਬਠਿੰਡੇ ਦੀ ਧਰਤੀ ਤੇ। ਇਹ ਉਗਰਾਹਾਂ ਜਥੇਬੰਦੀ ਵਾਲਿਆਂ ਨੇ ਅਸੀਂ ਪਹਿਲ ਕੀਤੀ ਹੈ, ਠੀਕ ਹੈ, ਦੂਜੀਆਂ ਜਥੇਬੰਦੀਆਂ ਦਾ ਵੀ ਯੋਗਦਾਨ ਹੈ। ਇਹ ਤਾਂ ਆਉਂਦੇ ਆਉਣ ਵਾਲੇ ਦਿਨਾਂ 'ਚ ਦੇਖੋ ਸਾਫ਼ ਕਰ ਦੇਣਾ ਪੱਤੇ ਕਿਸੇ ਦੇ। ਅਸੀਂ ਕਦੇ ਲੁਕੋ ਕੇ ਪੱਤੇ ਨਹੀਂ ਖੇਡੇ ਤੇ ਲੋਕਾਂ ਨੂੰ ਦਿਖਾ ਕੇ ਪੱਤੇ ਖੇਡਦੇ ਹੁੰਦੇ ਹਾਂ। ਸਾਡਾ ਸਾਰੀਆਂ ਪਾਰਟੀਆਂ ਦੇ ਨਾਲ ਸਾਡਾ ਇਹ ਹੈਗਾ ਵੀ ਅੱਜ ਮੋਦੀ ਦੀ ਜਿਹੜੀ ਭਾਜਪਾ ਮੁੱਖ ਦੁਸ਼ਮਣ ਹੈ, ਬਾਕੀ ਪਾਰਟੀਆਂ ਦੁਸ਼ਮਣ ਲੋਕਾਂ ਦੀਆਂ ਸਾਰੀਆਂ।
ਮੋਦੀ ਜਾਂ ਭਾਜਪਾ ਦੁਸ਼ਮਣ?
ਮੋਦੀ ਇਕੱਲਾ ਕੌਣ ਹੈ? ਭਾਜਪਾ ਪੂਰੀ ਭਾਜਪਾ ਦੀ ਨੀਤੀ ਹੈ ਇਹ। ਮੋਦੀ ਤਾਂ ਉਹਦਾ ਗਾਹਾਂ ਬੁਲਾਰਾ ਹੈ ਉਹਨਾਂ ਦਾ, ਇਕੱਲਾ ਮੋਦੀ ਨਹੀਂ। ਇਹ ਠੀਕ ਆ ਵੀ ਮੋਦੀ ਉਹਨਾਂ ਦਾ ਕਾਰਪੋਰੇਟ ਘਰਾਣਿਆਂ ਦਾ, ਸਾਮਰਾਜੀ ਮੁਲਕਾਂ ਦਾ ਚਹੇਤਾ ਹੈ, ਉਹ ਪਰਤਿਆ ਕੇ ਲਿਆਂਦਾ ਹੋਇਆ। ਜਦੋਂ ਉਹਨੇ ਲੋਕਾਂ ਦਾ ਘਾਣ ਕੀਤਾ, ਗੁਜਰਾਤ ਦੇ ਵਿੱਚ ਮੁੱਖ ਮੰਤਰੀ ਹੁੰਦਾ ਹੈ, ਗੋਧਰਾ ਕਾਂਡ ਵਾਪਰਿਆ, ਹੋਰ ਕਿੰਨਾ ਕੁਝ ਵਾਪਰਿਆ, ਉਹਨਾਂ ਨੂੰ ਲੱਗਿਆ ਵੀ ਇਹ ਤੇਜ਼ੀ ਨਾਲ ਲੋਕਾਂ ਦਾ ਵਢਾਂਗਾ ਕਰੂਗਾ ਤੇ ਸਾਡੀਆਂ ਨੀਤੀਆਂ ਲਾਗੂ ਕਰੂਗਾ। ਐਂ ਕਰਕੇ ਮੋਦੀ ਮੂਹਰੇ ਕੀਤਾ ਹੋਇਆ। ਮੋਦੀ ਭਾਜਪਾ ਦੋ ਚੀਜ਼ਾਂ ਨਹੀਂ, ਮੋਦੀ ਮੁੱਖ ਹੈ, ਭਾਜਪਾ ਵੀ, ਭਾਜਪਾ ਨਿਸ਼ਾਨੇ ਤੇ ਲੋਕਾਂ ਦੇ। ਇਸ ਕਰਕੇ ਜਾਣੀ ਮੋਦੀ ਤੇ ਭਾਜਪਾ ਨੂੰ ਆਪਾਂ ਨਿਖੇੜ ਕੇ ਨਹੀਂ ਵੇਚ ਸਕਦੇ। ਇਸ ਕਰਕੇ ਜਦੋਂ ਭਾਜਪਾ ਨੂੰ ਐਂ ਲੱਗਿਆ ਮੋਦੀ ਸਾਡੀ ਪੈੜ ਚੋਂ ਪਾਸੇ ਜਾਂਦਾ ਹੈ, ਉਹ ਪਾਸੇ ਕਰ ਦਿੰਦੇ ਹੁੰਦੇ ਆ। ਜਿੰਨਾ ਚਿਰ ਉਹਨਾਂ ਦੀ ਪੈੜ 'ਚ ਪੈੜ ਧਰੀ ਜਾਂਦਾ, ਉਦੋਂ ਤਾਂ ਉਦੋਂ ਪਿੱਛੇ ਤਾਂ ਇਹਨਾਂ ਦੀ ਆਰ ਐਸ ਐਸ ਬੈਠੀ ਹੈ। ਉਦੋਂ ਉੱਤੇ ਜਦੋਂ ਕਿਸੇ ਨੂੰ ਕੋਈ ਲੱਗਦਾ ਮਾੜਾ ਜਿਹਾ ਕਰਦੇ ਆ ਤਾਂ ਉਹਦੇ ਪਾਸੇ ਕਰ ਦਿੰਦੇ ਆ। ਇਸ ਕਰਕੇ ਇਹਨਾਂ ਦੀਆਂ ਨੀਤੀਆਂ ਵੱਧ ਧੜੱਲੇ ਨਾਲ ਕੌਣ ਲਾਗੂ ਕਰ ਸਕਦਾ, ਉਦੋਂ ਉਹਨਾਂ ਦਾ ਚਹੇਤਾ ਹੈ, ਉਦੋਂ ਉਹ ਸਾਰੇ ਆਉਂਦੇ ਆ। ਪਹਿਲਾਂ ਜਿਹੜੇ ਨਰਮ ਦਿਲੀ ਚੱਲਣ ਵਾਲੇ ਆ ਕੁਛ ਅਟਲ ਬਿਹਾਰੀ ਵਾਜਪਾਈ ਵਰਗੇ ਪੁਰਾਣੇ ਜਿਹੜੇ ਉਹ ਉਹ ਖੁੰਝੇ ਲਾਤੇ ਸੀ ਅਗਲਿਆਂ ਨੇ। ਸੋ ਇਸ ਕਰਕੇ ਮੋਦੀ ਭਾਜਪਾ ਨੂੰ ਦੋ ਤਰ੍ਹਾਂ ਨਾਲ ਦੇਖੋ ਆਪਾਂ, ਇੱਕੋ ਹੀ ਇਹ ਵਢਾਂਗਾ ਕੱਢਣ ਵਾਲੇ ਲੋਕਾਂ ਦੇ ਦੁਸ਼ਮਣ ਆ।
ਭਾਜਪਾ ਨੂੰ ਹਰਾਉਣ ਦੇ ਲਈ ਇੰਡੀਆ ਗੱਠਜੋੜ ਬਣਾ ਲਿਆ, ਸਾਰੀਆਂ ਨੇ ਪਾਰਟੀਆਂ ਇਕੱਠੀਆਂ ਹੋ ਰਹੀਆਂ ਨੇ, ਕਹਿੰਦੇ ਮੋਦੀ ਨੂੰ ਭਜਾਉਣਾ, ਭਾਜਪਾ ਨੂੰ ਭਜਾਉਣਾ, ਕਹਿੰਦੇ ਇੰਡੀਆ ਗੱਠਜੋੜ ਬਣਾਇਆ। ਕਿਵੇਂ ਦਾ ਲੱਗਦਾ ਤੁਹਾਨੂੰ? ਲੱਗਦਾ ਕਿ ਭਾਜਪਾ ਸਰਕਾਰ ਆ ਜਿਹੜੀ ਚਲੀ ਜਾਵੇਗੀ, ਇੰਡੀਆ ਗੱਠਜੋੜ ਆ ਜਿਹੜਾ ਇਹਨਾਂ ਦਾ ਉਹ ਜਿੱਤ ਪਾਵੇਗੀ?
ਸਾਡੇ ਕੰਨੋਂ ਮੋਦੀ ਭਜਾ ਦਿਓ, ਕੋਈ ਹੋਰ ਆ ਗਿਆ ਜਿਹੜਾ ਇਦੋਂ ਇਹਦਾ ਪਿਓ ਆਊਗਾ, ਲੋਕਾਂ ਤੇ ਕੁਹਾੜਾ ਉਦੋਂ ਤੇਜ਼ ਕਰਨਾ ਹੈ। ਮੈਂ ਇਹ ਨਹੀਂ ਕਹਿੰਦਾ, ਇਹ ਸਾਡਾ ਪਝੱਤਰ ਸਾਲ ਦਾ ਇਤਿਹਾਸ ਕਹਿੰਦਾ। ਆਹ ਸਤੱਤਰ ਸਾਲ ਦੇ ਵਿੱਚੋਂ ਇਹ ਆਪ ਮੰਨਦੇ ਆ ਵੀ ਜਿੰਨਾ ਕੰਮ ਦਸ ਸਾਲਾਂ 'ਚ ਮੋਦੀ ਨੇ ਕਰਤਾ ਚੌਦਾਂ ਤੇ ਲੈ ਕੇ ਹੁਣ ਤੱਕ ਚੌਵੀ ਤੱਕ, ਵੀ ਉਹਨਾਂ ਕੰਮ ਦੂਜੀਆਂ ਨਹੀਂ ਕਰ ਸਕੀਆਂ। ਠੀਕ ਹੈ, ਦੂਜੇ ਫਿਰ ਉਹਦਾ ਠੰਡੇ ਚੱਲਦੇ ਸੀ। ਇਹਦਾ ਮਤਲਬ ਲੋਕਾਂ ਨੂੰ ਕੁੱਟਣ ਲੁੱਟਣ ਦੇ ਵਿੱਚ, ਲੋਕਾਂ ਦੀਆਂ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਲਾਗੂ ਕਰਨ ਦੇ ਵਿੱਚ ਜਿੰਨੀਆਂ ਉਹਨਾਂ ਨੇ ਸਤਾਹਠ ਸਾਲ 'ਚ ਕੀਤੀਆਂ, ਇਹਨਾਂ ਨੇ ਕਹਿੰਦੇ ਦਸ ਸਾਲਾਂ 'ਚ ਕਰਤੀਆਂ, ਅਤੇ ਜਿਹੜਾ ਹੁਣ ਵਾਲਾ ਆਊਗਾ ਉਹ ਪੰਜ ਸਾਲਾਂ 'ਚ ਕਰੂਗਾ। ਸੋ ਇਸ ਕਰਕੇ ਕਿਉਂਕਿ ਉਹ ਸਿਸਟਮ ਹੈ, ਲੋਕਾਂ ਨੂੰ ਅਸੀਂ ਤਾਂ ਤੁਹਾਡੇ ਮਾਧਿਅਮ ਰਾਹੀਂ ਕਹਾਂਗੇ ਵੀ ਮੋਦੀ ਭਜਾ ਦਿਓ, ਜਿਹੜਾ ਹੋਰ ਆਇਆ ਉਹਦੇ ਨਾਲ ਵੀ ਲੜਾਈ ਐਂ ਹੀ ਲੜਨੀ ਪਊ। ਤੁਸੀਂ ਤਾਂ ਤੁਹਾਡੇ ਮੰਗਾਂ ਮਸਲੇ ਤਾਂ ਤੁਹਾਡੇ ਤਬਕਿਆਂ ਦੇ ਥਬਾਕ ਦੇ ਨਾਲ, ਤੁਹਾਡੇ ਸਾਂਝੇ ਸੰਘਰਸ਼ਾਂ ਦੇ ਨਾਲ, ਇਕੱਠੇ ਹੋ ਕੇ ਲੜਨ ਦੇ ਨਾਲ ਹੀ ਹੱਲ ਹੋਣੇ ਆ।
ਕੀ ਲੱਗਦਾ ਲੋਕ ਪਿੰਡਾਂ ਦੇ ਵਿੱਚ ਵੋਟਾਂ ਮੰਗਣ ਦੇ ਲਈ ਆਉਣਗੇ ਤੇ ਲੋਕ ਪੁੱਛਣਗੇ? ਤੁਹਾਨੂੰ ਲੱਗਦਾ ਜਾਗਰੂਕ ਨੇ, ਤੁਹਾਡੇ ਧਰਨਿਆਂ ਦੇ ਵਿੱਚ ਜਾਂਦੇ ਨੇ, ਤੁਹਾਡੇ ਵੱਲੋਂ ਉਹਨਾਂ ਦੀਆਂ ਕਲਾਸਾਂ ਲਾਈਆਂ ਜਾਂਦੀਆਂ ਨੇ, ਜਾਂ ਉਹਨਾਂ ਧਰਨਿਆਂ ਦਾ ਇਕੱਠ ਹੀ ਰਹੇਗਾ, ਸਿਰਫ ਲੀਡਰਾਂ ਖਿਲਾਫ ਹੀ ਜਿਹੜਾ ਉਗਲਣਾ ਜਾਣਦੇ ਨੇ, ਜਾਂ ਇਹਨਾਂ ਨੂੰ ਨਹੀਂ ਪੁੱਛਣਗੇ?
ਨਹੀਂ, ਦੇਖੋ, ਭਾਜਪਾ ਨੂੰ ਤਾਂ ਨਹੀਂ ਪੈਰ ਧਰਨ ਦਿੰਦੇ ਲੋਕ, ਭਾਜਪਾ ਦੀ ਦੁਸ਼ਮਣੀ ਨੂੰ ਨਹੀਂ ਭੁੱਲੇ ਲੋਕ। ਉਹ ਤਾਂ ਆਹ ਸਾਨੂੰ ਬਠਿੰਡੇ ਵਾਲੇ ਨੇ ਦਿਖਾਤਾ। ਅਸੀਂ ਤੇਈ ਤਰੀਕ ਨੂੰ ਵੱਡਾ ਇਕੱਠ ਕਰਕੇ, ਤੁਹਾਨੂੰ ਵੀ ਪਤਾ, ਬਰਨਾਲੇ ਦੀ ਧਰਤੀ ਰੈਲੀ ਕਰਕੇ ਆਏ ਹਾਂ। ਚੌਵੀ ਨੂੰ ਸਾਨੂੰ ਦੋ ਘੰਟੇ ਪਹਿਲਾਂ ਪਤਾ ਲੱਗਦਾ ਵੀ ਸੁਨੀਲ ਜਾਖੜ ਇੱਥੇ ਆ ਰਿਹਾ। ਚੌਵੀ ਘੰਟੇ, ਦੋ ਘੰਟਿਆਂ ਦੇ ਸੱਦੇ ਤੇ ਸਾਡਾ ਪੰਜ ਸੌ ਬੰਦਾ ਪਹੁੰਚ ਗਿਆ ਉੱਥੇ ਤੇ ਉਹਨੂੰ ਆਪਦਾ ਦੌਰਾ ਰੱਦ ਕਰਨਾ ਪਿਆ। ਇਹ ਪਿੰਡਾਂ ਦੇ ਵਿੱਚ ਕਿਵੇਂ ਵੜ ਜਾਣਗੇ? ਇਸ ਤਾਂ ਸ਼ਹਿਰਾਂ 'ਚ ਨਹੀਂ ਵੜਨ ਦਿੱਤਾ ਇਹਨਾਂ ਦਾ। ਸ਼ਹਿਰਾਂ 'ਚ ਤਾਂ ਇਹਨਾਂ ਦਾ ਵੱਧ ਦਬਦਬਾ ਹੈਗਾ, ਉੱਥੇ ਉਹਨਾਂ ਦਾ ਆਪਦਾ ਪ੍ਰਬੰਧ ਬੈਠਾ। ਇਸ ਕਰਕੇ ਲੋਕ ਭੁੱਲੇ ਨਹੀਂ, ਲੋਕ ਸਵਾਲ ਸਾਰਿਆਂ ਨੂੰ ਹੀ ਕਰਨਗੇ। ਤੇ ਪਰ ਇਹਨਾਂ ਦਾ ਤਾਂ ਇੱਥੋਂ ਤੱਕ ਵੀ ਪਤਾ ਹੋ ਸਕਦਾ ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦੇਣ, ਬੋਰਡ ਲੱਗਣ ਲਈ ਸ਼ੁਰੂ ਹੋ ਗਏ, ਹੋਰ ਹੋ ਗਏ। ਭਾਵੇਂ ਸਾਡੀ ਪਾਲਿਸੀ ਨਹੀਂ ਇਸ ਤਰ੍ਹਾਂ, ਉਹ ਸਾਡੀਆਂ ਜਥੇਬੰਦੀਆਂ ਵੀ ਕੁਛ ਲਾ ਰਹੀਆਂ, ਆਪ ਮੁਹਾਰੇ ਲੋਕ ਵੀ ਫੈਸਲੇ ਕਰ ਰਹੇ ਆ ਵੀ ਉਹ ਫਲੈਕਸ ਬੋਰਡ ਲਾ ਦਿਓ ਲਿਖ ਕੇ ਜੀ ਭਾਜਪਾ ਵਾਲਿਆਂ ਨੂੰ ਤਾਂ ਅਸੀਂ ਪਿੰਡਾਂ 'ਚ ਨਹੀਂ ਵੜਨ ਦਿੰਦੇ। ਹਾਲਾਤਾਂ ਤਾਂ ਇਹ ਬਣੀਆਂ ਤੁਰੀਆਂ ਜਾਂਦੀਆਂ ਤੇ ਵਾਕਈ ਇਹ ਲੋਕ ਇਹਨਾਂ ਨੂੰ ਪਿੰਡਾਂ 'ਚ ਨਹੀਂ, ਇਹਨਾਂ ਦੇ ਤਾਂ ਇਕੱਠ ਕੁੱਠ ਵੀ ਨਹੀਂ ਹੋਣੇ, ਇਕੱਠ ਨੂੰ ਕਰਨ ਹੀ ਨਹੀਂ ਦਿੰਦਾ ਕੋਈ। ਹਾਲਤਾਂ ਇਹ ਬਣਨੀਆਂ ਆਉਣ ਵਾਲੇ ਦਿਨਾਂ 'ਚ, ਇਹਨਾਂ ਨੂੰ ਹੋ ਸਕਦਾ ਘਰਾਂ ਤੋਂ ਨਾ ਨਿਕਲਣ ਦੇਣ ਭਾਜਪਾ ਦੇ ਲੀਡਰਾਂ ਨੂੰ ਤਾਂ।
ਤੁਸੀਂ ਕਹਿ ਰਹੇ ਹੋ ਘਰਾਂ ਦੇ ਵਿੱਚੋਂ ਲੀਡਰਾਂ ਨੂੰ ਨਾ ਨਿਕਲਣ ਦੇਣ, ਪਰ ਪੰਜਾਬ ਦੀਆਂ ਪਾਰਟੀਆਂ ਦੇ ਵਿੱਚੋਂ ਨਿਕਲ ਨਿਕਲ ਕੇ ਲੀਡਰ ਆ ਜਿਹੜੇ ਭਾਜਪਾ ਦੇ ਵਿੱਚ ਜਾ ਰਹੇ ਨੇ, ਭਾਜਪਾ ਵੱਲੋਂ ਉਹਨਾਂ ਨੂੰ ਟਿਕਟਾਂ ਤੱਕ ਅਨਾਉਂਸ ਕਰ ਦਿੱਤੀਆਂ।
ਉਹ ਤਾਂ ਦੇਖੋ, ਇਹ ਤਾਂ ਸੱਤਾ ਦੀ ਭੁੱਖ ਦੇ ਆ, ਜਿਹਨਾਂ ਨੂੰ ਕੁਰਸੀ ਦੀ ਭੁੱਖ ਆ ਉਹਨਾਂ ਨੂੰ ਲੱਗੀ ਜਾਂਦਾ ਇੱਕ ਗੱਲ ਹੈ। ਦੂਜੀ, ਭਾਜਪਾ ਉੱਤੇ ਕਾਮਯਾਬ ਹੈ, ਭਾਜਪਾ ਡਰਾਉਂਦੀ ਵੀ ਹੈ, I D ਦੇ ਛਾਪੇ ਹੋਰ, ਉਹਨਾਂ ਕੋਲੇ ਤਾਕਤਾਂ ਹੈਗੀਆਂ ਉਹਨਾਂ ਨੂੰ, ਕਿਉਂਕਿ ਇਹ ਚੋਰ ਤਾਂ ਸਾਰੇ ਹੈਗੇ ਆ ਨਾ, ਉਹਨਾਂ ਨੂੰ ਇਹਨਾਂ ਦੀ ਚੋਰੀ ਦਾ ਪਤਾ ਹੈ। ਅਗਲਾ ਨੂੰ ਕਹਿੰਦਾ ਵੀ ਇਹ ਮਾਂਜ ਦੇਣਗੇ, ਉਹ ਚੁੱਪ ਕਰਕੇ ਇਹਨਾਂ ਦੀ ਸ਼ਰਨ ਲੱਗ ਜਾਓ। ਇਹ ਡਰਾ ਕੇ ਮਗਰ ਲਾ ਰਹੇ, ਵੱਡਾ ਤੇ ਲੱਗਦਾ।
ਜੇਕਰ ਡਰਾ ਕੇ ਮਗਰ ਲਾ ਰਹੇ ਆ, ਸੀਐਮ ਭਗਵੰਤ ਮਾਨ ਤਾਂ ਬੋਰਡ ਲਾ ਰਹੇ ਆ, ਫਲੈਕਸ ਬੋਰਡ ਲਾ ਰਹੇ ਆ ਕਿ ਕਹਿੰਦੇ ਮੇਰੀ ਸਰਕਾਰ, ਮੇਰੇ ਐਮਐਲਏ ਇਮਾਨਦਾਰ ਆ, ਤੇ ਪਰ ਉਸੇ ਇਮਾਨਦਾਰ ਚੋਂ ਨਿਕਲ ਕੇ ਸਰਕਾਰ ਚੋਂ ਭਾਜਪਾ 'ਚ ਇਹਨਾਂ ਦੇ ਐਮਐਲਏ ਜਾ ਰਹੇ ਆ। ਤੁਸੀਂ ਕਹਿੰਦੇ ਹੋ ਈਡੀ ਦੀ, ਵਿਜੀਲੈਂਸ ਦੀ, ਤਾਂ ਫਿਰ ਕਿੱਥੇ ਗਈ ਇਮਾਨਦਾਰੀ?
ਇਮਾਨਦਾਰੀ ਤਾਂ ਦੇਖੋ ਕੁਲਦੀਪ ਇਹਨਾਂ ਦੀ ਕੋਈ ਨਹੀਂ ਰਹੀ, ਇਸ ਕਰਲੋਂ ਤਾਂ ਲੋਕਾਂ ਦੇ ਸਾਹਮਣੇ ਨੰਗੇ ਹੋ ਗਏ। ਇਹਨਾਂ ਦੀ ਕੋਈ ਇਮਾਨਦਾਰੀ ਨਹੀਂ। ਇਹ ਤਾਂ ਇਹੋ ਜਿਹੇ ਬੰਦੇ ਆ, ਸ਼ਾਮ ਨੂੰ ਇਸ ਵੇਲੇ ਸੌਣ ਵੇਲੇ ਯਾਰ ਉਹ ਜਿਹੜੀ ਪਾਰਟੀ ਦੇ ਗੁਣ ਗਾਈ ਜਾਂਦੇ ਆ, ਤੜਕੇ ਨੂੰ ਉਹ ਪਾਰਟੀ ਮਾੜੀ ਹੋ ਜਾਂਦੀ ਹੈ, ਜਿਹਨੂੰ ਨਿੰਦਦੇ ਹੁੰਦੇ ਉਹਦੇ ਜਾਵੜੇ ਦੁੱਧ ਧੋਤੀ ਹੋ ਜਾਂਦੀ ਹੈ। ਰਾਤ ਦੇ ਰਾਤ ਹੀ ਬਦਲ ਜਾਂਦੇ ਆ, ਰਾਤ ਨੂੰ ਤੜਕੇ ਉੱਠਦੇ ਹੋਰ ਨਾ, ਸ਼ਾਮ ਨੂੰ ਖਮਨੀ ਹੋਰ ਨਾ ਹੋ ਜਾਣ ਆ। ਇਸ ਤਰ੍ਹਾਂ ਇਹਨਾਂ ਨੇ ਇਹਨਾਂ ਨੂੰ ਕੁਰਸੀ ਦੀ ਭੁੱਖ ਕਰਕੇ ਲੋਕ ਇਹ ਗੱਲਾਂ ਇਹਨਾਂ ਦੀਆਂ ਬੁੱਝ ਚੁੱਕੇ ਵੀ ਇਹਨਾਂ ਦਾ ਕੋਈ ਸਗੋਂ ਲੋਕ ਤਾਂ ਭੰਬਲ ਭੂਸੇ ਦੇ ਵੀ ਯਾਰ ਕਿਹਨੂੰ। ਇੱਕ ਸਾਡੇ ਬੁੜੀਆਂ ਮਤਲਬ ਰੋਂਦੀਆਂ ਕਹਿੰਦੀਆਂ ਹੁੰਦੀਆਂ ਸੀ, ਕਿਹਨੂੰ ਰੋਵਾਂ ਤੇ ਕਿਹਨੂੰ ਸਿੱਟਾਂ ਵੀ ਪਛਾੜੀ ਮੇਰੇ ਸਹੁਰੇ ਦਾ ਜਾਇਆ। ਇਹਨਾਂ ਵਾਸਤੇ ਲੋਕਾਂ ਦੀ ਇਹ ਹਾਲਤ ਬਣੀ ਹੋਈ ਹੈ। ਲੋਕ ਕਿੱਧਰ ਜਾਣ, ਕਿਹਨੂੰ ਚੁਣਨ, ਕਿਹਨੂੰ ਆਸ਼ਣ। ਉਹ ਕਹਿੰਦੇ ਆ ਵੀ ਆਹ ਆ ਇਹਨੂੰ ਚੁਣਦੇ ਆ, ਇਹ ਉਦੋਂ ਵੱਡਾ ਡਾਕੂ ਆ, ਇਹਨੂੰ ਚੁਣਦੇ ਆ, ਇਹ ਉਦੋਂ ਵੱਡਾ ਡਾਕੂ ਆ। ਇਸ ਕਰਕੇ ਲੋਕ ਭੰਬਲ ਭੂਸੇ 'ਚ ਹੈ।
ਜੀ
ਦੀ ਤਾਕਤ ਜਣੀ ਹਜੇ ਪੂਰੀ ਬਣੀ ਨਹੀਂ, ਜਦੋਂ ਆਪਦੀ ਤਾਕਤ ਹੋਊਗੀ ਇਹਨਾਂ ਨੂੰ ਮਾਂਜ ਦੇਣਗੇ ਲੋਕ।
ਸਮਾਂ ਦੇਣ ਦੇ ਲਈ
ਮਿਹਰਬਾਨੀ, ਧੰਨਵਾਦ ਜੀ।